ਕਿ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ 35 ਤੋਂ 40 ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਨੂੰ ਕੁੱਟਿਆ ਗਿਆ, ਉਸ ਦੀ ਦਸਤਾਰ ਵੀ ਉਤਾਰ ਦਿੱਤੀ ਗਈ।
ਅੱਜ
ਮੈਂ ਸਭ ਤੋਂ ਪਹਿਲਾਂ ਇਹੀ ਪੁੱਛਣਾ ਚਾਹੂੰਗੀ ਕਿ ਆਖਿਰਕਾਰ ਉਸ ਰਾਤ ਹੋਇਆ ਕੀ ਸੀ?
ਬਣਾ ਇਹਨਾਂ ਦੀ ਆ ਵਾ। ਰੋਕ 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 ਰੋਕ। ਮੇਰੇ ਨਾਲ ਦਾ ਕਹਿੰਦਾ ਵੀ ਭਾਜੀ, ਹਸਪੀਟਲ ਦੇ ਬਾਹਰ ਪ੍ਰਵਾਸੀਆਂ ਨੇ ਸਿੱਖਾਂ ਤੇ ਹਮਲਾ ਕਰਤਾ। ਭਈਏ ਆ, ਆਹ ਪੰਜਾਬੀਆਂ ਦੇ ਗਲ ਪੈਣ ਡੇ ਆ, ਆਹ ਮੁੰਡੇ ਦੀ ਦਸਤਾਰ ਲਾਹਤੀ ਆ। ਜਦੋਂ ਮੈਂ ਉਤਰਿਆ ਤੇ ਮੈਂ ਥੋੜਾ ਜਿਹਾ ਦਬਕਾ ਮਾਰਿਆ ਜਦੋਂ, ਤੇ ਉਹ ਮੁੰਡੇ ਜਿਹੜੇ ਸੀ, ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ। ਔਰ ਉਹਦੇ ਗਲ 'ਚ ਮਫਰਲ ਪਾ ਕੇ ਕੁਛ ਇੱਧਰੋਂ ਖਿੱਚ ਰਹੇ, ਕੁਛ ਉੱਧਰੋਂ, ਤੇ ਵਾਲਾਂ ਤੋਂ ਫੜਿਆ ਉਹਨੂੰ ਤੇ ਮਗਰੋਂ ਲੋਹੇ ਦਾ ਸੀ ਕੁਛ ਹੱਥਾਂ ਤੇ ਪਾਇਆ ਜਿਹੜਾ ਮਾਰ ਰਿਹਾ। ਓਏ ਓਏ, ਪੁਲਿਸ ਆਈ ਨਹੀਂ, ਸਮਾਂ ਲੱਗ ਗਿਆ। ਮੈਂ ਪੁੱਛਿਆ, ਮੈਂ ਕਿਹਾ ਗੱਲ ਕੀ ਹੋਈ? ਕਾਫੀ ਲੋਕ ਭੱਜ ਗਏ ਤੇ ਜਿਹੜੇ ਖੜੇ ਸੀ ਨਾ, ਇੱਕ ਉਹਨਾਂ ਦਾ ਬੌਸ ਸੀ ਜਿਹੜਾ, ਉਹਨੇ ਫਿਰ ਮੈਨੂੰ ਕਹਿੰਦਾ ਵੀ ਇਹ ਮੈਂ ਤੁਹਾਨੂੰ ਵੀਡੀਓ 'ਚ ਕੁਛ ਨਹੀਂ ਦੱਸਣਾ, ਵੀਡੀਓ ਡਿਲੀਟ ਕਰੋ। ਕਹਿੰਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ, ਕਿਹਦੀ ਆੜਤ ਤੇ ਲੱਗੇ ਜੇ?
वीडियो हम नहीं बोलेंगे ऐसे, वीडियो नहीं बोलेंगे ऐसे, वीडियो बंद करिए उसके।
ਹੁਣ ਮੈਨੂੰ ਵੀ ਚੇਤੇ ਆ ਜਦੋਂ ਛੋਟੇ ਹੋਣਾ ਤੇ ਸੂਟ ਸਵਾਉਣੇ, ਇੰਨਾ ਚਾਅ ਹੁੰਦਾ ਸੀਗਾ ਮੇਲਿਆਂ ਦੇ ਵਿੱਚ। ਪਰ ਅੱਜ ਹਾਲਾਤ ਐ ਬਣ ਗਏ ਨੇ ਕਿ ਸਾਡੇ ਮਾਪੇ ਸਾਨੂੰ ਮੇਲਿਆਂ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦੇ ਰਹੇ। ਕਿਉਂ? ਕਿਉਂਕਿ ਮੇਲਿਆਂ ਦੇ ਵਿੱਚ ਹੁੰਦਾ ਕੌਣ ਹੈ? ਪ੍ਰਵਾਸੀ।
ਕਿ ਜਿਸ ਹਿਸਾਬ ਦੇ ਨਾਲ ਸਾਡੀ ਸਟੇਟ ਦੇ ਵਿੱਚ ਸਾਡੇ ਹੀ ਲੋਕਾਂ ਦੇ ਗਲ ਪਿਆ ਜਾ ਰਿਹਾ, ਤੇ ਫਿਰ ਜਿੱਦਾਂ ਅੱਜ ਸ਼ੇਰੇ ਪੰਜਾਬ ਦੇ ਰਾਜ ਨੂੰ ਯਾਦ ਕਰਦੇ ਹਾਂ, ਅਸੀਂ ਇਸੇ ਪੰਜਾਬ ਨੂੰ ਯਾਦ ਕਰਿਆ ਕਰਾਂਗੇ ਕਿ ਇੱਕ ਪੰਜਾਬ ਹੁੰਦਾ ਸੀ।
ਹੁੰਦਾ
ਵਰਲਡ ਦੇ ਵਿੱਚ ਸਿੱਖ ਕੌਮ ਦਾ ਇੱਕ ਐਸਾ ਰਾਜਾ ਹੋਇਆ ਜਿਹੜਾ ਸਿੱਖ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਨੂੰ ਦੁਨੀਆ ਯਾਦ ਕਰਦੀ ਔਰ ਵਰਲਡ ਯਾਦ ਕਰਦਾ, ਕਹਿੰਦਾ ਐਸਾ ਜਰਨੈਲ ਕੋਈ ਨਹੀਂ ਹੋਇਆ ਜਿਹਨੂੰ ਅਮਰੀਕਾ ਫਤਿਹ ਨਹੀਂ ਕਰ ਪਾਇਆ।
ਜੀ। ਜੀ।
ਉਸ ਰਾਜ ਨੂੰ ਜਿਹੜਾ ਫਤਿਹ ਕਰਨ ਵਾਲਾ ਹਰੀ ਸਿੰਘ ਨਲੂਆ ਜਰਨੈਲ ਜਿਹੜਾ ਸਿੱਖ ਸੀਗਾ।
ਜੀ।
ਤੁਸੀਂ ਕਿਸੇ ਵੀ ਹੋਟਲ ਰੈਸਟੋਰੈਂਟ ਦੇ ਬਾਹਰ ਚਲ ਜਾਓ, ਕਿਸੇ ਵੀ ਲਾਈਟਾਂ ਤੇ ਚਲ ਜਾਓ, ਉੱਥੇ ਸ਼ੀਸ਼ਾ ਖੜਕਾਉਣਗੇ, ਪੈਸੇ ਮੰਗਣਗੇ, ਛੋਟੇ ਛੋਟੇ ਬੱਚੇ ਲਾਤੇ, ਗਾੜੀ ਪਾਣੀ ਪਾ ਦਿੰਦੇ ਗੱਡੀ ਦੇ, ਸਾਫ਼ ਕਰਦੇ, ਪੈਸੇ ਦਿਓ ਤੇ ਨਾ ਦੋਗੇ ਬਦਦੁਆਵਾਂ ਦੇਣਗੇ। ਫਿਰ ਇਹਨਾਂ ਦੀਆਂ ਜਨਾਨੀਆਂ ਜਿਹੜੀਆਂ ਹੋਟਲਾਂ ਰੈਸਟੋਰੈਂਟਾਂ ਦੇ ਬਾਹਰ ਇਹੋ ਜਿਹੇ ਹਾਲਾਤ ਪੰਜਾਬ ਦੇ ਬਣਾਤੇ, ਜੇ ਕਹੋਗੇ ਨਾ ਪੜ੍ਹਨਾ ਜੇ, ਕਹਿੰਦੇ ਪੜ੍ਹਨਾ। ਸਾਰੀਆਂ ਸਰਕਾਰੀ ਸਹੂਲਤਾਂ ਲੈਣ ਡਏ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਟ੍ਰੇਨਾਂ ਭਰੀਆਂ ਆਉਂਦੀਆਂ। ਔਰ ਜਦੋਂ ਤੁਸੀਂ ਦੇਖ ਲਿਓ ਕਿਤੇ ਗੁਟਕੇ ਪਾਨ ਇਹਨਾਂ ਨੇ ਥੁੱਕ ਥੁੱਕ ਕੇ ਇਹੋ ਜਿਹੇ ਹਾਲਾਤ ਬੱਸ ਸਟੈਂਡਾਂ ਦੇ ਕੀਤੇ ਆ। ਜਿੰਨੇ ਈ ਰਿਕਸ਼ਾ ਚੱਲਦੇ ਚਲਾਉਂਦੇ, ਟੋਲ ਪਲਾਜ਼ਿਆਂ ਤੇ ਇਹ ਲੱਗੇ ਆ, ਪੰਪਾਂ ਤੇ ਇਹ ਲੱਗੇ ਆ, ਜਿੰਨੀਆਂ ਰੇਹੜੀਆਂ ਇਹਨਾਂ ਦੀਆਂ, ਸਾਡੇ ਲੋਕਾਂ ਨੂੰ ਬੜਾ ਸ਼ੌਂਕ ਇਹਨਾਂ ਕੋਲ ਜਾਣ ਦਾ, ਜੋ ਗੰਦ ਪਿੱਲ ਇਹਨਾਂ ਨੂੰ ਖਵਾਈ ਜਾਂਦੇ ਆ। ਔਰ ਇਹੋ ਜਿਹੇ ਹਾਲਾਤ ਵੀ ਹੁਣ ਤੇ ਕਈ ਲੋਕਾਂ ਨੇ ਦਾੜ੍ਹੀਆਂ ਵੀ ਰੱਖ ਲਈਆਂ। ਤੇ ਔਰ ਜਦੋਂ ਇਹ ਆਉਂਦੇ ਇੱਥੋਂ, ਇਹਨਾਂ ਦੀ ਕੋਈ ਆਇਡੈਂਟੀ ਪ੍ਰੂਫ ਨਹੀਂ ਉੱਧਰੋਂ ਦੇਖਿਆ ਜਾਂਦਾ। ਕਮ ਸੇ ਕਮ ਇਹ ਜਦੋਂ ਉੱਧਰੋਂ ਆਉਂਦੇ ਨੇ, ਇਹਨਾਂ ਦੇ ਪਿੰਡ ਦਾ ਜਿਹੜਾ ਸਰਪੰਚ ਆ, ਕੌਂਸਲਰ ਆ, ਉਹ ਲਿਖ ਕੇ ਦਵੇ, ਉੱਥੋਂ ਦਾ ਥਾਣੇ ਵਾਲਾ ਲਿਖ ਕੇ ਦਵੇ ਇਹਨਾਂ ਦਾ ਕਰੈਕਟਰ ਕੀ ਆ। ਫਿਰ ਇੱਥੇ ਜਿਹਦੇ ਕੋਲ ਆਉਂਦੇ ਆ, ਉਹ ਬੰਦਾ ਜਿਹੜਾ ਵਾ ਇਹਨਾਂ ਦਾ ਹੀ ਸਾਰਾ ਕੁਝ ਥਾਣੇ ਦੇ ਵਿੱਚ ਦਵੇ ਔਰ ਉਹ ਥਾਣੇ ਵਾਲੇ ਜਿਹੜਾ ਇਹਦੇ ਵੈਰੀਫਿਕੇਸ਼ਨ ਕਰਨ ਵੀ ਇੱਥੇ ਆਇਆ ਵਾ, ਕਦੋਂ ਆਇਆ ਵਾ, ਕਿਹਦੇ ਕੋਲ ਰਹਿ ਰਿਹਾ, ਕੀ ਕੰਮ ਕਰ ਰਿਹਾ। ਵੀ ਇਹ ਸਿਰਫ ਔਰ ਸਿਰਫ ਇੱਕ ਆ ਹੁਣ ਵੀਡੀਓ ਚੱਲੀ ਆ, ਹੋਇਆ ਕੰਮ, 4 ਦਿਨ ਰੌਲਾ ਪੈਣਾ, ਫਿਰ ਹਟ ਜਾਣਾ, ਫਿਰ ਕਿਸੇ ਨਾਲ ਇਹ ਹੋਇਆ ਕੰਮ ਤੇ ਫਿਰ ਰੌਲਾ ਪੈ ਜਾਣਾ।
ਪੰਜਾਬ ਹੁਣ ਪਹਿਲਾਂ ਵਾਂਗ ਨਹੀਂ ਰਿਹਾ, ਪੰਜਾਬ ਹੁਣ ਬਦਲ ਚੁੱਕਿਆ ਹੈ। ਇੰਜ ਜਾਪਦਾ ਹੈ ਜਿਵੇਂ ਪੰਜਾਬ ਦੇ ਲੋਕ ਵੀ ਗੂੜ੍ਹੀ ਨੀਂਦ ਸੁੱਤੇ ਪਏ ਹੋਣ। ਅਜਿਹਾ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ 35 ਤੋਂ 40 ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਨੂੰ ਕੁੱਟਿਆ ਗਿਆ, ਉਸ ਦੀ ਦਸਤਾਰ ਵੀ ਉਤਾਰ ਦਿੱਤੀ ਗਈ। ਹਾਲਾਂਕਿ ਇਸੇ ਦੌਰਾਨ ਉੱਥੋਂ ਲੰਘ ਰਹੇ ਇੱਕ ਸਿੱਖ ਨੌਜਵਾਨ ਨੇ ਉਕਤ ਸਿੱਖ ਨੌਜਵਾਨ ਦੀ ਜਾਨ ਬਚਾਈ, ਜਿਸ ਨੂੰ ਪ੍ਰਵਾਸੀਆਂ ਦੇ ਵੱਲੋਂ ਕੁੱਟਿਆ ਜਾ ਰਿਹਾ ਸੀ। ਅੱਜ ਇਸੇ ਸਿੱਖ ਨੌਜਵਾਨ ਨੂੰ ਤੁਹਾਡੇ ਮੁਖਾਤਿਬ ਕਰਾਂਗੇ, ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਸ ਰਾਤ ਹੋਇਆ ਕੀ ਸੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਨਾਂ ਹੈ ਸਰਬਜੀਤ ਸਿੰਘ ਉਰਫ ਸੋਨੂ ਜੰਡਿਆਲਾ, ਜੋ ਕਿ ਸਮਾਜ ਸੇਵਕ ਵੀ ਨੇ। ਸੋਨੂ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਮੈਡਮ, ਆਪ ਜੀ ਦੀ ਸਮੁੱਚੀ ਟੀਮ ਦਾ।
ਜੀ ਸੋਨੂ ਜੀ, ਮੈਂ ਸਭ ਤੋਂ ਪਹਿਲਾਂ ਇਹੀ ਪੁੱਛਣਾ ਚਾਹੂੰਗੀ ਕਿ ਆਖਿਰਕਾਰ ਉਸ ਰਾਤ ਹੋਇਆ ਕੀ ਸੀ?
ਉਸ ਦਿਨ ਮੈਡਮ ਅਸੀਂ ਜੰਮੂ ਤੋਂ ਆ ਰਹੇ ਸੀਗੇ ਤੇ ਕੋਈ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਸੀ ਉਸ ਦਿਨ, ਤੇ ਅਸੀਂ ਉੱਥੇ ਸੇਵਾ ਕਰਨ ਦੇ ਲਈ ਰੁਕੇ ਪਠਾਨਕੋਟ। ਔਰ ਜਦੋਂ ਅਸੀਂ ਬਾਠ ਸਾਹਿਬ ਤੋਂ ਨਿਕਲੇ ਤੇ ਸਾਨੂੰ ਆਉਂਦਿਆਂ ਰਸਤੇ 'ਚ ਟਾਈਮ ਲੱਗ ਗਿਆ, ਫਿਰ ਕੋਈ 11:30 12 ਦੇ ਕਰੀਬ ਦਾ ਟਾਈਮ ਸੀਗਾ ਜਿਹੜਾ। ਉਹ ਜਦੋਂ ਜੰਡਿਆਲਾ ਗੁਰੂ ਅਸੀਂ ਮੁੜਨ ਲੱਗੇ ਆਪਣੇ ਸ਼ਹਿਰ ਨੂੰ ਵਾਪਸ, ਤੇ ਉੱਥੇ ਦਾਣਾ ਮੰਡੀ ਆ ਔਰ ਦਾਣਾ ਮੰਡੀ ਦੇ ਸਾਹਮਣੇ ਹੀ ਹਸਪੀਟਲ ਹੈ।
ਜੀ।
ਜਦੋਂ ਇੱਧਰਲੇ ਬੰਨੇ ਮੈਂ ਦੇਖਿਆ ਵੀ 20-25 ਪ੍ਰਵਾਸੀ ਇੱਧਰ ਖੜ੍ਹੇ ਨੇ, 30-35 ਪਰਲੇ ਬੰਨੇ ਨੇ, ਅਸੀਂ ਦੇਖਿਆ ਵੀ ਕਾਫੀ ਰੌਲਾ ਪੈ ਰਿਹਾ। ਚਲੋ ਅਸੀਂ ਗੱਡੀ ਮੋੜੀ, ਦੋ ਜਣੇ ਸੀਗੇ, ਮੇਰੇ ਨਾਲ ਦਾ ਕਹਿੰਦਾ ਵੀ ਭਾਜੀ ਹਸਪੀਟਲ ਦੇ ਬਾਹਰ ਪ੍ਰਵਾਸੀਆਂ ਨੇ ਸਿੱਖਾਂ ਤੇ ਹਮਲਾ ਕਰਤਾ।
ਅੱਛਾ ਜੀ।
ਚਲੋ ਜਦੋਂ ਗੱਡੀ ਦੇ ਮੈਂ ਫਿਰ ਬੈਕ ਕਰਕੇ ਉੱਥੇ ਹੀ ਰੋਕਤੀ ਸੜਕ ਦੇ ਵਿੱਚ ਹੀ। ਜਦੋਂ ਮੈਂ ਉਤਰਿਆ ਤੇ ਮੈਂ ਥੋੜ੍ਹਾ ਜਿਹਾ ਦਬਕਾ ਮਾਰਿਆ ਜਦੋਂ, ਤੇ ਉਹ ਮੁੰਡੇ ਜਿਹੜੇ ਸੀ ਛਡਾ ਰਹੇ ਸੀ ਜਿਹੜੇ ਹਸਪੀਟਲ ਵਾਲੇ, ਉਹਨਾਂ ਨੂੰ ਵੀ ਡੰਡਿਆਂ ਦੇ ਨਾਲ ਉਹਨਾਂ ਤੇ ਵੀ ਹਮਲਾ ਕੀਤਾ ਕਾਫੀ ਲੋਕਾਂ ਨੇ, ਔਰ ਸ਼ਰਾਬ ਪੀਤੀ ਸੀ ਸਾਰਿਆਂ ਨੇ। ਔਰ ਜਦੋਂ ਉਹ ਮੁੰਡਾ ਜਿਹੜਾ ਸੀਗਾ ਮੇਰੀ ਬੈਕ ਸਾਈਡ ਤੇ ਆ ਗਿਆ, ਮੈਂ ਕਿਹਾ ਪਿੱਛੇ ਆ ਜਾ, ਤੇ ਉਹ ਕਹਿੰਦਾ ਭਾਜੀ ਮੇਰੀ ਪੱਗ ਉਤਾਰਤੀ, ਮੇਰੀ ਦਸਤਾਰ ਉਤਾਰਤੀ, ਮੈਨੂੰ ਬਚਾ ਲਓ, ਮੈਨੂੰ ਮਾਰ ਦੇਣਾ। ਔਰ ਉਹਦੇ ਗਲ 'ਚ ਮਫਰਲ ਪਾ ਕੇ ਕੁਛ ਇੱਧਰੋਂ ਖਿੱਚ ਰਹੇ, ਕੁਛ ਉੱਧਰੋਂ, ਤੇ ਵਾਲਾਂ ਤੋਂ ਫੜਿਆ ਉਹਨੂੰ ਤੇ ਮਗਰੋਂ ਲੋਹੇ ਦਾ ਸੀ ਕੁਛ ਹੱਥਾਂ ਤੇ ਪਾਇਆ ਜਿਹੜਾ ਮਾਰ ਰਿਹਾ। ਚਲੋ ਜਦੋਂ ਧੱਕੇ ਧੁੱਕੇ ਮਾਰ ਕੇ ਮੈਂ ਪਰੇ ਕੀਤਾ, ਫਿਰ ਮੈਂ ਜਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਗੱਲ ਕੀ ਹੋਈ ਦੱਸੋ। ਚਲੋ ਨਾਲ ਮੇਰੇ ਹੋਰ ਜਿਹੜੇ ਇੱਥੇ ਲਾਗੇ ਬੰਨੇ ਸੀ, ਮੈਂ ਰੌਲਾ ਜਦੋਂ ਕੀਤਾ ਫੋਨ ਫਾਨ, DSP ਨੂੰ ਵੀ ਫੋਨ ਕੀਤਾ। ਔਰ ਫਿਰ ਇਹ ਕੀ ਕੀਤਾ, ਪਰਲੇ ਬੰਨੇ ਚਲੇ ਗਏ ਤੇ ਕਹਿੰਦੇ ਇੱਧਰ ਆਓ।
ਜਦੋਂ ਫਿਰ ਇਹਨਾਂ ਇੱਧਰ ਆਓ ਕਿਹਾ, ਫਿਰ ਮੈਂ ਕਿਹਾ ਵੀ ਇੱਥੇ ਤੇ ਅੱਗੇ ਵੀ ਪੱਗ ਲਾਹਤੀ ਆ, ਇੱਥੇ ਥੋੜ੍ਹਾ ਸਮਾਂ ਪਹਿਲਾਂ ਹੀ ਜਿਹਦੇ ਮਰਜ਼ੀ ਗਲ ਪੈ ਜਾਂਦੇ ਆ। ਔਰ ਜੇਕਰ ਅੱਜ ਨਾ ਗਏ ਤੇ ਫਿਰ ਜਿਹੜਾ ਮਾਝੇ ਵਾਲੇ ਆ ਔਰ ਸਾਰਿਆਂ ਤੇ ਕਲੰਕ ਲੱਗ ਜਾਣਾ। ਅੱਜ ਗੱਲ ਮਤਲਬ ਸਾਡੀ ਮਾਝੇ ਦੇ ਮਝੈਲਾਂ ਦੀ ਹੋਂਦ ਦੀ ਆ ਗਈ ਆ, ਪਰ ਜੇ ਅਸੀਂ ਅੱਜ ਵੀ ਨਾ ਗਏ ਤੇ ਲੋਕਾਂ ਨੇ ਤੇ ਕਹਿਣਾ ਵੀ ਇੱਥੋਂ ਦੇ ਲੋਕ ਨਾਮਰਦ ਨੇ, ਕਾਇਰ ਨੇ, ਬੁਜ਼ਦਿਲ ਨੇ। ਔਰ ਗੁਰੂ ਸਾਹਿਬ ਨੇ ਜਿਹੜੀ ਇਹ ਤਲਵਾਰ ਸ਼ਸਤਰ ਧਾਰਨ ਕੀਤੇ, ਅਸੀਂ ਅੰਮ੍ਰਿਤ ਦੀ ਦਾਤ ਜਦੋਂ ਲੈਂਦੇ ਆ ਤੇ ਉਸ ਵੇਲੇ ਫਿਰ ਵਾਕਿਆ ਹੀ ਉਸ ਦਿਨ ਮੈਨੂੰ ਜਿਹੜਾ ਮਹਿਸੂਸ ਹੋਇਆ ਵੀ ਰੱਖਿਆ ਗੁਰੂ ਸਾਹਿਬ ਨੇ ਜਿਹੜੀ ਤਲਵਾਰ ਦਿੱਤੀ, ਸ਼ਸਤਰ ਦਿੱਤੇ, ਇਸੇ ਕਰਕੇ ਸਾਨੂੰ ਦਿੱਤੇ। ਫਿਰ ਜਦੋਂ ਮੈਂ ਮੰਡੀ ਦੇ ਅੰਦਰ ਗਿਆ ਤੇ ਮੈਨੂੰ ਪਤਾ ਸੀਗਾ ਵੀ ਹੁਣ ਪੁਲਿਸ 1-2 ਮਿੰਟ 'ਚ ਹੀ ਆ ਜਾਣੀ ਆ। ਔਰ ਜਦੋਂ ਮੈਂ ਵੀਡੀਓ ਬਣਾ ਰਿਹਾ ਸੀਗਾ ਤੇ ਪੁਲਿਸ ਆਈ ਨਹੀਂ, ਸਮਾਂ ਲੱਗ ਗਿਆ। ਅੱਛਾ। ਮੈਂ ਪੁੱਛਿਆ, ਮੈਂ ਕਿਹਾ ਗੱਲ ਕੀ ਹੋਈ? ਕਾਫੀ ਲੋਕ ਭੱਜ ਗਏ ਤੇ ਜਿਹੜੇ ਖੜ੍ਹੇ ਸੀ ਨਾ, ਇੱਕ ਉਹਨਾਂ ਦਾ ਬੌਸ ਸੀ ਜਿਹੜਾ, ਉਹਨੇ ਫਿਰ ਮੈਨੂੰ ਕਹਿੰਦਾ ਵੀ ਇਹ ਮੈਂ ਤੁਹਾਨੂੰ ਵੀਡੀਓ 'ਚ ਕੁਛ ਨਹੀਂ ਦੱਸਣਾ, ਵੀਡੀਓ ਡਿਲੀਟ ਕਰੋ। ਮੈਂ ਫੋਨ ਜਦੋਂ ਬੰਦ ਕੀਤਾ, ਉਹ ਕਹਿੰਦਾ ਵੀਡੀਓ ਡਿਲੀਟ ਕਰੋ, ਇੱਦਾਂ ਨਹੀਂ ਜਾਣ ਦੇਣਾ। ਫਿਰ ਮੈਂ ਥੋੜ੍ਹੀ ਜਿਹੀ ਸੇਵਾ ਕੀਤੀ ਔਰ ਸੇਵਾ ਜਿਹੜੀ ਹੋਈ ਫਿਰ ਚਲੋ ਉੱਥੇ ਲਾਗੇ ਬੰਨੇ ਲੋਕਾਂ ਨੇ ਜਿਹੜਾ ਵੇਖਿਆ, ਫਿਰ ਉਹ ਪੰਜਾਬ ਦੇ ਵੀ ਜਿਹੜੇ ਟਰੱਕਾਂ ਵਾਲੇ ਕੁਛ ਵੀਰ ਇੱਧਰ ਉੱਧਰੋਂ ਆ ਗਏ। ਪਰ ਉਸ ਵੇਲੇ ਇਹੋ ਜਿਹੇ ਹਾਲਾਤ ਪ੍ਰਵਾਸੀਆਂ ਨੇ ਉੱਥੇ ਕਰਤੇ ਸੀ ਵੀ ਜਿਹੜੇ ਹਾਲਾਤ ਮੈਂ ਸੁਣਦਾ ਸੀਗਾ ਜਦੋਂ ਸੁਖਪਾਲ ਸਿੰਘ ਖਹਿਰਾ ਜੀ, ਲੱਖਾ ਸਿਧਾਣਾ ਇਹਨਾਂ ਦੇ ਖਿਲਾਫ ਬੋਲਦੇ ਸੀ ਤੇ ਮੈਂ ਅਕਸਰ ਦੇਖਦਾ ਸੀ ਤੇ ਮੈਂ ਕਹਿੰਦਾ ਹੁੰਦਾ ਸੀ ਕਿ ਐਵੇਂ ਯਾਰ ਪ੍ਰਵਾਸੀ ਕੰਮ ਕਰਨ ਆਉਂਦੇ, ਇਹਨਾਂ ਨੂੰ ਕਿਉਂ ਤੰਗ ਕਰਦੇ ਆ। ਪਰ ਜਿਸ ਦਿਨ ਇਹ ਹਾਲਾਤ ਹੋਏ, ਉਸ ਦਿਨ ਮੈਨੂੰ ਵੀ ਮਹਿਸੂਸ ਹੋਇਆ ਵੀ ਨਹੀਂ, ਜਿਹੜੇ ਮਤੇ ਪੈ ਰਹੇ ਆ, ਜਿਹੜੇ ਲੋਕ ਇਹਨਾਂ ਦੇ ਖਿਲਾਫ ਬੋਲ ਰਹੇ, ਬਿਲਕੁਲ ਉਹ ਸਹੀ ਸੀ, ਮੈਂ ਹੀ ਗਲਤ ਸੀ। ਪਰ ਉਸ ਦਿਨ ਐਸੀ ਗੱਲ, ਕਿਉਂਕਿ ਇਹ ਪਹਿਲਾਂ ਵੀ ਬਹੁਤ ਸਾਰੇ ਸਿੱਖਾਂ ਦੇ ਗਲ ਪਏ, ਜਲੰਧਰ 'ਚ, ਲੁਧਿਆਣੇ 'ਚ, ਅੱਜ ਤੱਕ ਜਿੱਥੇ ਵੀ ਪਏ ਆ, ਇਹਨਾਂ ਨੇ ਕੁੱਟਿਆ ਹੀ ਆ। ਇਹ ਪਹਿਲੀ ਵਾਰੀ ਇਹ ਹੋਇਆ ਵੀ ਜਿਹੜਾ ਇਹਨਾਂ ਨੇ ਕੁੱਟ ਖਾਧੀ ਉੱਥੇ। ਤੇ ਇਸ ਕਰਕੇ ਮੈਨੂੰ ਵੀ ਇਸ ਗੱਲ ਦਾ ਦੁੱਖ ਲੱਗਾ ਉਦਣ ਵੀ ਜਿਹੜਾ ਸਾਡੇ ਲੋਕ ਜਿਹੜੇ ਆ, ਉਹ ਕਿਉਂ ਨਹੀਂ ਅਵੇਅਰ ਹੁੰਦੇ, ਕਿਉਂ ਨਹੀਂ ਜਾਗਰੂਕ ਹੁੰਦੇ? ਕਿਉਂਕਿ ਜਿੱਦਾਂ ਮਰਜ਼ੀ ਟ੍ਰੇਨਾਂ ਭਰ ਭਰ ਇੱਧਰ ਆਈ ਜਾਂਦੇ ਆ ਤੇ ਇੱਥੇ ਆਣ ਕੇ ਇਹਨਾਂ ਦੀ ਤਦਾਦ ਇੰਨੀ ਕੁ ਵੱਧ ਗਈ ਆ, ਰੇਹੜੀਆਂ ਇਹਨਾਂ ਦੀਆਂ, ਹੌਸਪੀਟਲਾਂ 'ਚ ਫ੍ਰੀ ਇਲਾਜ ਇਹ ਕਰ ਰਹੇ ਆ, ਕਰਾ ਰਹੇ ਆ, ਉੱਥੇ ਵੀ ਇਹ ਜਿਹੜਾ ਇਹਨਾਂ ਦੀ ਵੋਟਰ ਕਾਰਡ ID ਇੱਥੇ ਵੀ ਬਣੀ ਆ, ਫਿਰ ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਤੇ ਸਾਡੇ ਵਿਦਵਾਨ ਲੋਕ ਆ ਜਿਹੜੇ ਨਾ ਵਿਹਲੜ, ਜਿਨ੍ਹਾਂ ਨੂੰ ਘਰਾਂ 'ਚ ਕੋਈ ਨਹੀਂ ਪੁੱਛਦਾ, ਉਹ ਅੱਜਕੱਲ੍ਹ ਗਿਆਨ ਬੜਾ ਦਿੰਦੇ ਫੇਸਬੁੱਕ ਤੇ, ਔਰ ਚੰਦ ਕੁ ਚੈਨਲ ਵਾਲੇ ਆ ਜਿਹੜੇ ਉਹਨਾਂ ਨੂੰ ਪ੍ਰਮੋਟ ਕਰਨ ਡੈ ਪੈਂਦੇ। ਉਹ ਕਹਿੰਦੇ ਤੁਹਾਡੇ NRI ਪ੍ਰਵਾਸੀ ਆ। ਹੁਣ ਤੁਸੀਂ ਮੈਨੂੰ ਦੱਸੋ ਕਿ NRI ਪ੍ਰਵਾਸੀ ਕਿਵੇਂ ਹੋ ਗਏ? NRI ਕਰੋੜਾਂ ਰੁਪਈਏ ਲਗਾ ਕੇ ਇੱਥੋਂ ਰੈਵਨਿਊ ਲੈ ਕੇ ਜਾਂਦੇ, ਉੱਥੋਂ ਦੀ ਸਰਕਾਰ ਨੂੰ ਜਾ ਕੇ ਕਿੰਨਾ ਅਹਿਮ ਯੋਗਦਾਨ ਪਾਉਂਦੇ ਆ। ਇਹ ਕੀ ਯੋਗਦਾਨ ਪਾਉਂਦੇ ਸਾਡੇ 'ਚ? ਇਹ ਤੇ ਉੱਥੋਂ ਆਉਂਦੇ ਆ, ਇੱਕ 100 ਰੁਪਈਏ ਦੀ ਟਿਕਟ ਕਟਾ ਕੇ ਆਉਂਦੇ ਆ। ਉਹ ਆਉਂਦੇ ਆ ਤੇ ਕੋਈ ਇਹਨਾਂ ਦੀ ਆਇਡੈਂਟੀਫਾਈ ਨਹੀਂ, ਕੋਈ ਕੁਛ ਨਹੀਂ, ਕੀ ਪਤਾ ਕਿਹੜਾ ਕ੍ਰਾਈਮ ਕਰ ਆਉਂਦੇ, ਕੀ ਕਰਕੇ ਆਉਂਦੇ ਆ। ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ। ਜੇਕਰ ਉਦਣ ਕੋਈ ਵੱਡਾ ਹਾਦਸਾ ਹੋ ਜਾਂਦਾ, ਮੈਂ ਨਾ ਉੱਥੇ ਹੁੰਦਾ ਤੇ ਉਹ ਮੁੰਡੇ ਦਾ ਕਿਸੇ ਦਾ ਮਰਡਰ ਹੋ ਜਾਂਦਾ, ਤੇ ਅਗਲੇ ਦਿਨ ਸਰਕਾਰ ਨੇ ਉੱਥੇ ਆਉਣਾ ਸੀ, 1 ਕਰੋੜ ਰੁਪਈਆ ਤੇ ਨਾਲ ਇੱਕ ਨੌਕਰੀ ਐਲਾਨ ਕਰਕੇ ਚੱਲ ਜਾਣਾ ਸੀ। ਤੇ ਅਸੀਂ ਇਹੋ ਜਿਹਾ ਮੌਕਾ ਹੀ ਕਿਉਂ ਦੇਣ ਡਏ? ਅਸੀਂ ਕਿਸੇ ਦੂਜੀ ਸਟੇਟ 'ਚ ਚੱਲ ਜਾਈਏ, ਜਗ੍ਹਾ ਨਹੀਂ ਲੈ ਸਕਦੇ। ਸਾਡੀ ਸਟੇਟ ਇਦਾਂ ਦੀ ਖੁੱਲ੍ਹੀ ਆ ਵੀ ਜਿਹੜਾ ਮਰਜ਼ੀ ਆਵੇ, ਕੋਈ ਜਗ੍ਹਾ ਲਵੇ, ਭਾਵੇਂ ਕੋਈ ਜੋ ਮਰਜ਼ੀ ਕਰੇ, ਭਾਵੇਂ ਗੁੰਡਾਗਰਦੀ ਕਰੇ, ਭਾਵੇਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੇ। ਇੱਥੇ ਕੋਈ ਕਿਸੇ ਨੂੰ ਪੁੱਛਦਾ ਗਿੱਛਦਾ ਨਹੀਂ, ਕੋਈ ਕਿਸੇ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹੋ ਜਿਹੇ ਹਾਲਾਤ ਪੰਜਾਬ ਦੇ ਹੋ ਗਏ ਅੱਜ।
ਜੀ ਸੋਨੂ ਜੀ, ਜਿਵੇਂ ਇਹ ਵੀਡੀਓ ਸਾਹਮਣੇ ਆਈ ਨਾ, ਉਸ ਤੋਂ ਬਾਅਦ ਘੁੰਮ-ਘੁੰਮ ਕੇ ਜ਼ਿਹਨ ਦੇ ਵਿੱਚ ਨਾ ਇੱਕੋ ਸਵਾਲ ਆ ਰਿਹਾ ਹੈ ਕਿ ਕੀ ਹਾਲਾਤ ਬਣ ਗਏ ਨੇ ਪੰਜਾਬ ਦੇ ਕਿ ਪੰਜਾਬ ਆ ਕੇ ਪ੍ਰਵਾਸੀ ਜਿਹੜੇ ਨੇ ਉਹ ਪੰਜਾਬੀਆਂ ਨੂੰ ਹੀ ਕੁੱਟ ਰਹੇ ਨੇ।
ਬਿਲਕੁਲ ਕੁੱਟ ਰਹੇ ਆ। ਅਸਲ 'ਚ ਐਰਕੀ ਥੋੜਾ ਜਿਹਾ ਨਾ ਗਲਤ ਬੰਦੇ ਚੁਣ ਲਏ ਇਹਨਾਂ ਨੇ। ਇਹਨਾਂ ਦਾ ਨਾ ਵਾਹ ਪਿਆ ਸੀਗਾ ਲੁਧਿਆਣੇ ਜਲੰਧਰ ਵਾਲਿਆਂ ਨਾਲ ਤੇ ਦੂਜਿਆਂ ਨਾਲ, ਐਰਕੀ ਇਹਨਾਂ ਦਾ ਵਾਹ ਪੈ ਗਿਆ ਮਾਝੇ ਵਾਲਿਆਂ ਨਾਲ, ਉਹ ਗਲਤ ਬੰਦਿਆਂ ਨਾਲ ਵਾਹ ਪੈ ਗਿਆ। ਨਹੀਂ ਤੇ ਇਹ ਤੇ ਜਿੰਨੂੰ ਮਰਜ਼ੀ ਜਦੋਂ 50-50 ਜਣੇ ਪੈ ਜਾਂਦੇ। ਐਰਕੀ ਜਦੋਂ ਇਹਨਾਂ ਦਾ ਮਾਝੇ ਵਾਲਿਆਂ ਮਝੈਲਾਂ ਨਾਲ ਵਾਹ ਪਿਆ ਤੇ ਫਿਰ ਇਹਨਾਂ ਦੀ ਛਤਰੌਲ ਹੋਈ, ਸੇਵਾ ਹੋਈ, ਤੇ ਫਿਰ ਜਿਹੜਾ ਗਏ ਤੇ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਕਹਿੰਦੇ ਟ੍ਰੇਨਾਂ ਤੇ ਨਿਕਲ ਗਏ ਰਾਤ ਉਦਣ ਹੀ।
ਬਿਲਕੁਲ, ਮੈਂ ਦੇਖਿਆ ਕਿ ਤੁਸੀਂ ਨਾ ਵੀਡੀਓ ਦੇ ਵਿੱਚ ਉਹਨਾਂ ਨੂੰ ਲਲਕਾਰਿਆ ਵੀ। 35 ਤੋਂ 40 ਉਹ ਪ੍ਰਵਾਸੀ ਸੀਗੇ ਤੇ ਤੁਸੀਂ ਇਕੱਲੇ ਖੜੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਲਲਕਾਰਿਆ ਵੀ ਆਓ ਇੱਥੇ ਮੇਰੇ ਨਾਲ ਗੱਲ ਕਰੋ ਜੇ ਹਿੰਮਤ ਹੈਗੀ ਆ।
ਮੈਂ ਤੇ ਮੈਡਮ ਤਾਂ ਹੀ ਉੱਥੇ ਜਾ ਕੇ ਕੰਮ ਕੀਤਾ ਕਿ ਕਾਰਨ ਉਸ ਦਿਨ ਸਾਡੇ ਇਲਾਕੇ ਦੀ, ਸਾਡੇ ਮਾਝੇ ਦੀ ਹੋਂਦ ਦਾ ਮਕਸਦ ਸੀਗਾ।
ਉਹਨਾਂ ਦੇ ਵੀ ਵਹਿਮ ਦੂਰ ਹੋ ਜਾਣ।
ਬਿਲਕੁਲ ਦੂਰ ਹੋਣੇ ਚਾਹੀਦੇ ਸੀ, ਪਰ ਸਾਡੇ ਲੋਕਾਂ ਨੂੰ ਤਾਨੇ ਦੇ ਦੇ ਮਾਰ ਦੇਣਾ ਸੀ। ਉਹ ਤਾਨਿਆਂ ਨਾਲੋਂ ਚੰਗਾ ਸੀ ਕਿ ਇੱਕ ਸੂਰਮਿਆਂ ਵਾਂਗੂ, ਮਰਦਾਂ ਵਾਂਗੂ ਮੈਦਾਨ 'ਚ ਖਲੋ ਕੇ ਲੜੀਏ, ਕਿਉਂਕਿ ਜਿਸ ਵੇਲੇ ਉੱਥੇ ਜਿੱਦਾਂ ਪਹਿਲਾਂ ਇਹ ਕੰਮ ਹੋਏ ਸੀ ਨਾ, ਤੇ ਲੋਕ ਜਥੇਬੰਦੀਆਂ ਜਦੋਂ ਆਉਂਦੀਆਂ ਸੀ ਤੇ ਉਦੋਂ ਕਹਿੰਦੇ ਸੀ, ਜੰਡਿਆਲੇ ਵਾਲਿਓ ਮਰ ਗਏ ਜੇ, ਕੀ ਜੰਡਿਆਲੇ ਵਾਲਿਓ ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਤੁਸੀਂ ਇੰਨੇ ਜਣੇ ਜੇ ਇੱਥੇ, ਜੰਡਿਆਲਾ ਤੁਹਾਡਾ ਗੁਰੂਆਂ ਦਾ ਵਾ, ਤੇ ਤੁਸੀਂ ਕਾਹਦੇ ਕਹਿੰਦੇ ਜੇ ਤੁਹਾਨੂੰ ਆਣ ਕੇ ਪ੍ਰਵਾਸੀ ਕੁੱਟ ਗਏ। ਪਰ ਇਸ ਵਾਰ ਜਦੋਂ ਇਹ ਕੰਮ ਹੋਇਆ, ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਸਮਾਜ ਸੇਵੀ ਵੀਰਾਂ ਦੇ ਫੋਨ ਆਏ ਵੀ ਦੱਸੋ ਕਿਤੇ ਜ਼ਰੂਰਤ ਆ। ਮੈਂ ਕਿਹਾ ਜੀ ਕਿਤੇ ਜ਼ਰੂਰਤ ਨਹੀਂ। ਜ਼ਰੂਰਤ ਕਿਉਂ ਨਹੀਂ ਹੈ ਕਿਤੇ? ਕਿਉਂਕਿ ਅੱਜ ਜ਼ਰੂਰਤ ਆ ਸਾਨੂੰ ਇੱਕ ਦੂਜੇ ਦੇ ਨਾਲ ਖਲੋਣ ਦੀ। ਸਾਡੀਆਂ ਦੂਰੀਆਂ ਇੰਨੀਆਂ ਵੱਧ ਗਈਆਂ, ਅਸੀਂ ਸਿਰਫ ਇੱਕ ਫਾਰਮੈਲਿਟੀ ਤੱਕ ਰਹਿ ਗਏ ਹਾਂ। ਹੁਣ ਕਈ ਲੋਕ ਮੈਨੂੰ ਕਮੈਂਟ ਕਰਦੇ ਸੀ ਕਿ ਮੈਂ ਦੇਖ ਰਿਹਾ ਸੀ ਚੈਨਲਾਂ ਤੇ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਲਗਾ ਕੇ, ਉਹ ਮੈਨੂੰ ਕਹਿੰਦੇ ਉਹਨਾਂ ਨੂੰ ਮਾਰ ਕਿਉਂ ਨਹੀਂ ਦਿੱਤਾ, ਉਹਨਾਂ ਨੂੰ ਪੁੱਠਾ ਟੰਗ ਦਿੰਦੇ, ਉਹਨਾਂ ਨੂੰ ਵੱਢ ਦਿੰਦੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਬੰਦਿਆਂ ਨੇ ਕੌਮ ਦੇ ਲਈ ਸ਼ਹਾਦਤ ਦਾ ਜਾਮ ਪੀਤਾ, ਇਹਨਾਂ ਨੇ ਕਦੀ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛਿਆ? ਜਿਹੜੇ ਬੰਦੀ ਸਿੰਘ ਸਜ਼ਾ ਭੁਗਤ ਚੁੱਕੇ, ਇਹਨਾਂ ਕਦੀ ਉਹਦੇ ਲਈ ਹਾ ਦਾ ਨਾਰਾ ਮਾਰਿਆ? ਉੱਥੇ ਧਰਨਾ ਲੱਗਾ, ਉੱਥੇ ਦੇ ਹਾਲਾਤ ਵੇਖਿਓ, ਮੈਂ ਜਾ ਕੇ ਆਇਆ। ਇਹ ਬੰਦੇ ਕਿਸੇ ਦੇ ਮਤਲਬ ਨਹੀਂ ਹੁੰਦੇ, ਨਾ ਇਹਨਾਂ ਕੁਝ ਕਰਨਾ ਹੈ। ਫੋਟੋਆਂ ਜ਼ਰੂਰ ਲਾ ਲੈਂਦੇ ਆ ਸੰਤਾਂ ਦੀਆਂ, ਪਰ ਇਹੋ ਜਿਹਾ ਪ੍ਰਚਾਰ ਕਰਦੇ ਆ ਜਿਹਦੇ ਨਾਲ ਇੱਕ ਅਗਾੜੀ ਆਉਣ ਵਾਲੇ ਨੂੰ ਵੀ ਤਕਲੀਫ ਹੁੰਦੀ ਆ ਵੀ ਯਾਰ ਮੈਂ ਸਮਾਜ ਲਈ ਚੰਗਾ ਕੰਮ ਕੀਤਾ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਤੇ ਇਹ ਲੋਕ ਗਿਆਨ ਦੇ ਰਹੇ, ਖੁਦ ਕਿਉਂ ਨਹੀਂ ਕਰਦੇ? ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵਾ, ਖੁਦ ਆਪਾਂ ਕਿਉਂ ਨਹੀਂ ਕਰਦੇ? ਆਪਾਂ ਕਹਿ ਦਿੰਦੇ ਉਹਨੂੰ ਮਾਰ ਦੇ, ਇਹਨੂੰ ਇਦਾਂ ਕਰਦੇ, ਅਸੀਂ ਕਿਉਂ ਕਰੀਏ? ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਖਰਾਬ ਕਰੀਏ? ਸਾਡੀ ਸਟੇਟ ਆ, ਜਦੋਂ ਸਾਡਾ ਪ੍ਰਸ਼ਾਸਨ ਸਹਿਯੋਗ ਕਰਦਾ ਫਿਰ ਅਸੀਂ ਇਹੋ ਜਿਹਾ ਕੰਮ ਕਿਉਂ ਕਰੀਏ? ਜਦੋਂ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ, ਫਿਰ ਉੱਥੇ ਦੇ ਜਿਹੜੇ ਡੀਐਸਪੀ ਸਾਹਿਬ ਹੈ ਉਹਨਾਂ ਨਾਲ ਮੇਰੀ ਕਿੰਨੀ ਵਾਰੀ ਗੱਲ ਵੀ ਹੋਈ, ਮੀਟਿੰਗ ਵੀ ਹੋਈ, ਐਸਐਚਓ ਸਾਹਿਬ ਗਏ ਉੱਥੇ। ਜਦੋਂ ਪ੍ਰਸ਼ਾਸਨ ਸਾਡਾ ਸਹਿਯੋਗ ਕਰਦਾ ਤੇ ਫਿਰ ਅਸੀਂ ਕਿਉਂ ਪ੍ਰਸ਼ਾਸਨ ਨੂੰ ਵੀ ਗਲਤ ਕਹੀਏ? ਬਿਲਕੁਲ, ਜਦੋਂ ਸਾਡੇ ਜਾਂ ਤੇ ਹੋਵੇ ਨਾ ਸਾਡਾ ਕੋਈ ਨੁਮਾਇੰਦਾ ਨਹੀਂ ਸੁਣਦਾ, ਇਹਦੇ ਵਿੱਚ ਕਿਸੇ ਸਰਕਾਰ ਦਾ, ਕਿਸੇ ਦਾ ਗਲਤੀ ਨਹੀਂ ਸੀ।
ਗਲਤੀ ਸੀਗੀ ਵੀ ਉਹ ਬੰਦੇ ਨਸ਼ਾ ਕਰਕੇ ਸੜਕ ਤੇ ਘੁੰਮ ਰਹੇ ਆ। ਜਦੋਂ ਉੱਥੇ ਪਤਾ ਲੱਗਾ ਕਿ ਉਹ ਮੁੰਡੇ ਸੜਕ ਤੋਂ ਲੰਘ ਰਹੇ ਆ, ਉੱਥੇ ਸਾਡੇ ਕੀ ਆ ਜੀ, ਪ੍ਰਵਾਸੀ ਔਰਤਾਂ ਨੇ, ਉਹ ਸੜਕ ਤੇ ਰਾਤ ਨੂੰ ਹੱਥ ਦੇ ਦਿੰਦੀਆਂ। ਉਹ ਹੱਥ ਦਿੰਦੀਆਂ, ਉਹ ਜਦੋਂ ਰੁਕਦਾ ਕੋਈ ਤੇ ਮਗਰੋਂ 25-30 ਜਣੇ ਢਾਹ ਲੈਂਦੇ। ਹੁਣ ਉੱਥੋਂ ਦਾ ਮਾਹੌਲ, ਇਹ ਤੇ ਜਾਂਚ ਕਰਨੀ ਆ ਪੁਲਿਸ ਨੇ, ਪਰ ਮੇਰਾ ਜਿਹੜਾ ਫਰਜ਼ ਸੀਗਾ ਉਹ ਮੈਂ ਅਦਾ ਕਰਤਾ ਔਰ ਉਹ ਫਰਜ਼ ਵੀ ਇਸ ਹਿਸਾਬ ਨਾਲ ਅਦਾ ਕੀਤਾ ਕਿ ਗੈਰ ਕਾਨੂੰਨੀ ਕੋਈ ਕੰਮ ਨਹੀਂ ਕੀਤਾ। ਵੀ ਜਿੱਦਾਂ ਉਹ ਕਹਿੰਦੇ ਮਾਰ ਦੋ, ਵੱਢ ਦੋ, ਇਹ ਕੋਈ ਕਿਸੇ ਨੂੰ ਸਜ਼ਾ ਉਨੀ ਦਿਓ ਜਿੰਨਾ ਕੀਤਾ। ਕਿਸੇ ਨੂੰ ਮਾਰਨਾ, ਕਿਸੇ ਦੀ ਜਾਨ ਲੈਣਾ, ਉਹ ਇਨਸਾਨ ਦੇ ਲਈ ਨਹੀਂ ਇਹ ਚੰਗੀ ਗੱਲ। ਕਿਸੇ ਨੂੰ ਬਚਾਉਣਾ ਚੰਗੀ ਗੱਲ ਹੈ। ਜੇ ਤੁਹਾਡੇ ਅਗਾੜੀ ਕੋਈ ਅੜਦਾ ਵਾ ਤੇ ਤੁਸੀਂ ਠੀਕ ਹੈ ਉਨੀ ਕੁ ਸਜ਼ਾ ਉਹਨੂੰ ਦਿਓ ਜਿਹਦੇ ਨਾਲ ਤੁਸੀਂ ਵੀ ਸੇਫ ਰਹੋ ਤੇ ਉਹ ਵੀ ਸੇਫ ਰਵੇ। ਕਿਸੇ ਨੂੰ ਮਾਰਨਾ ਇਹ ਹੱਲ ਨਹੀਂ ਕਿਸੇ ਚੀਜ਼ ਦਾ।
ਜੀ ਸੋਨੂ ਜੀ, ਚਲੋ ਉਸ ਮਾਮਲੇ ਤੇ ਤਾਂ ਪੁਲਿਸ ਕਾਰਵਾਈ ਕਰ ਰਹੀ ਹੈ। ਹੁਣ ਇੱਕ ਜ਼ਿਹਨ ਦੇ ਵਿੱਚ ਮੇਰੇ ਇਹ ਵੀ ਸਵਾਲ ਹੈ ਕਿ ਜਿੱਦਾਂ ਹੁਣ ਮੇਲੇ ਲੱਗਦੇ ਆ ਪੰਜਾਬ ਦੇ ਉੱਤੇ, ਹਰ ਥਾਂ ਮੈਨੂੰ ਲੱਗਦਾ ਹੈ ਕਿ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਮੇਲੇ ਲੱਗਦੇ ਹੋਣੇ, ਅਣਗਿਣਤ, ਜੇ ਆਪਾਂ ਗਿਣਨ ਵੀ ਲੱਗ ਜਾਈਏ ਤਾਂ ਗਿਣਤੀ ਨਹੀਂ ਹੋਣੀ, ਇੰਨੇ ਕੁ ਮੇਲੇ ਲੱਗਦੇ ਨੇ। ਪਰ ਤੁਸੀਂ ਉਹ ਤਸਵੀਰ ਜਿਹੜੀ ਪੰਜਾਬ ਦੀ, ਪੁਰਾਣੇ ਪੰਜਾਬ ਦੀ ਸੀ, ਜਦੋਂ ਮੇਲੇ ਲੱਗਦੇ ਹੁੰਦੇ ਸੀ, ਹੁਣ ਮੈਨੂੰ ਵੀ ਚੇਤੇ ਆ ਜਦੋਂ ਛੋਟੇ ਹੋਣਾ ਤੇ ਸੂਟ ਸਵਾਉਣੇ, ਇੰਨਾ ਚਾਅ ਹੁੰਦਾ ਸੀਗਾ ਮੇਲਿਆਂ ਦੇ ਵਿੱਚ। ਪਰ ਅੱਜ ਹਾਲਾਤ ਇਹ ਬਣ ਗਏ ਨੇ ਕਿ ਸਾਡੇ ਮਾਪੇ ਸਾਨੂੰ ਮੇਲਿਆਂ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦੇ ਰਹੇ। ਕਿਉਂ? ਕਿਉਂਕਿ ਮੇਲਿਆਂ ਦੇ ਵਿੱਚ ਹੁੰਦਾ ਕੌਣ ਹੈ? ਪ੍ਰਵਾਸੀ।
ਬਿਲਕੁਲ ਜੀ, ਬਿਲਕੁਲ ਸਹੀ ਆ। ਅੱਜ ਪੰਜਾਬ ਸਾਰਾ ਹੀ ਤੇ ਇੱਥੋਂ ਛੱਡ ਛੱਡ ਕੇ ਵਿਦੇਸ਼ਾਂ ਨੂੰ ਚਲਿਆ ਗਿਆ। ਇੱਥੇ ਜਿਹੜੀਆਂ ਵੀਡੀਓ ਕਲਿੱਪਾਂ ਆਉਂਦੀਆਂ ਨਾ, ਅਸੀਂ ਹਾਸੇ ਮਜ਼ਾਕ 'ਚ ਲੈ ਲੈਂਦੇ, ਬਹੁਤ ਸੀਰੀਅਸ ਮਸਲਾ ਵਾ। ਜਿਹੜੇ ਇੱਕ NRI ਕੋਈ ਆਉਂਦਾ ਤੇ ਉਹ ਜਦੋਂ ਆਣ ਕੇ ਕਹਿੰਦਾ ਹੈ ਵੀ ਇਹ ਘਰ ਮੇਰਾ, ਤੇ ਉੱਥੇ ਉਹ ਘਰ ਦੇ ਵਿੱਚੋਂ ਜਿਹੜਾ ਨਿਕਲਦਾ ਉਹ ਕਹਿੰਦਾ ਇਹ ਘਰ ਮੇਰਾ।
ਮੇਰਾ, ਬਿਲਕੁਲ।
ਕਹਿੰਦੇ ਸਰਪੰਚ ਕੋਲ ਚੱਲਦੇ, ਸਰਪੰਚ ਵੀ ਪ੍ਰਵਾਸੀ। ਕਹਿੰਦੇ ਥਾਣੇ ਚੱਲਦੇ, ਉਹ ਵੀ ਪ੍ਰਵਾਸੀ। ਇਸ ਕਰਕੇ ਇਹ ਹਾਲਾਤ ਜਿਹੜਾ ਵਾ ਇਹ ਸਹੀ ਆ। ਅਸੀਂ ਇਹਨਾਂ ਗੱਲਾਂ ਨੂੰ ਨਾ ਦੇਖ ਕੇ ਕਹਿੰਦੇ ਸੀ ਛੱਡੋ ਯਾਰ, ਕੀ ਐਵੇਂ ਕਰਦੇ ਆ।
ਮੇਲਿਆਂ 'ਚ ਆ ਕੇ ਇਹ ਸਾਡੀਆਂ ਹੀ ਧੀਆਂ ਭੈਣਾਂ ਨੂੰ ਛੇੜ ਜਾਂਦੇ ਨੇ।
ਬਿਲਕੁਲ ਛੇੜਦੇ ਆ ਖੁੱਲ੍ਹੇਆਮ ਸਕੂਲਾਂ ਦੇ ਬਾਹਰ। ਮੈਂ ਦੇਖ ਰਿਹਾ ਵੀਡੀਓ, ਹੁਣ ਕੀਰਤਪੁਰ ਸਾਹਿਬ ਦੀ ਵੀਡੀਓ ਆ, ਕਿਸੇ ਨੇ ਮੈਨੂੰ ਪਾਈ, ਕੀਰਤਪੁਰ ਸਾਹਿਬ ਪਤਾਲਪੁਰੀ, ਜਿੱਥੇ ਸਿੱਖ ਫੁੱਲ ਪਾਉਣ ਜਾਂਦੇ ਆ। ਉੱਥੇ ਇਹਨਾਂ ਨੇ ਕੀ ਕੀਤਾ ਜੀ, ਉੱਥੇ ਸਾਡੇ ਲੋਕਾਂ ਦੀ ਵੀ ਗਲਤੀ ਆ ਜਿਹੜੇ ਪੈਸੇ ਸੁੱਟਦੇ ਆ, ਗੁਰੂ ਮਰਿਆਦਾ ਦੇ ਉਲਟ ਜਿਹੜੇ ਕੰਮ ਕਰਦੇ। ਉੱਥੇ ਨਾ ਰਜਾਈਆਂ ਕੰਬਲ ਸੁੱਟੀ ਜਾਂਦੇ ਜਾ ਕੇ, ਜਦ ਕਿ ਗੁਰੂ ਮਰਿਆਦਾ 'ਚ ਇਹ ਚੀਜ਼ਾਂ ਨਹੀਂ ਆ। ਉੱਥੇ ਨੰਗੇ ਸਿਰ ਸਾਰੇ ਵੜੇ ਆ, ਜਿਹੜੇ ਜੋ ਕੁਝ ਵੀ ਸੁੱਟਦੇ ਉਹ ਥੱਲੇ ਜਾ ਕੇ ਫੋਲਾ ਫਲਾਈ ਕਰਦੇ ਆ। ਔਰ ਇਹਨਾਂ ਨੇ ਮਾਹੌਲ ਉੱਥੇ ਇੰਨਾ ਕੁ ਖਰਾਬ ਕੀਤਾ, ਉੱਥੇ ਟੋਲਾ ਬੱਧਾ ਵਾ ਔਰ ਹਰ ਗੁਰੂ ਘਰ ਦੇ ਬਾਹਰ ਵੀ ਇਹਨਾਂ ਮੰਗਣਾ ਸ਼ੁਰੂ ਕਰਤਾ। ਉਹਦੇ ਨਾਲ ਕੀ ਆ ਕਿ ਅੱਜ ਤੁਸੀਂ ਕਿਸੇ ਵੀ ਹੋਟਲ ਰੈਸਟੋਰੈਂਟ ਦੇ ਬਾਹਰ ਚਲ ਜਾਓ, ਕਿਸੇ ਵੀ ਲਾਈਟਾਂ ਤੇ ਚਲ ਜਾਓ, ਉੱਥੇ ਸ਼ੀਸ਼ਾ ਖੜਕਾਉਣਗੇ, ਪੈਸੇ ਮੰਗਣਗੇ। ਛੋਟੇ ਛੋਟੇ ਬੱਚੇ ਲਾਤੇ, ਅਗਾੜੀ ਪਾਣੀ ਪਾ ਦਿੰਦੇ ਗੱਡੀ ਦੇ, ਸਾਫ਼ ਕਰਦੇ, ਪੈਸੇ ਦਿਓ ਤੇ ਨਾ ਦੋਗੇ ਬਦਦੁਆਵਾਂ ਦੇਣਗੇ। ਫਿਰ ਇਹਨਾਂ ਦੀਆਂ ਜਨਾਨੀਆਂ ਜਿਹੜੀਆਂ ਹੋਟਲਾਂ ਰੈਸਟੋਰੈਂਟਾਂ ਦੇ ਬਾਹਰ, ਇਹੋ ਜਿਹੇ ਹਾਲਾਤ ਪੰਜਾਬ ਦੇ ਬਣਾਤੇ। ਜੇ ਕਹੋਗੇ ਨਾ ਪੜ੍ਹਨਾ ਜੇ, ਕਹਿੰਦੇ ਪੜ੍ਹਨਾ ਨਹੀਂ।
ਤੇ ਐਦਾਂ ਦਾ ਮਾਹੌਲ ਜਿਹੜਾ ਪੰਜਾਬ ਦਾ ਕਦੀ ਸੋਚਿਆ ਨਹੀਂ ਸੀ ਕਿ ਅੱਜ ਇਹੋ ਜਿਹੇ ਹਾਲਾਤ ਵੀ ਸਾਡੇ ਹੋਣਗੇ। ਸਾਰੀਆਂ ਸਰਕਾਰੀ ਸਹੂਲਤਾਂ ਲੈਣ ਡਏ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਟ੍ਰੇਨਾਂ ਭਰੀਆਂ ਹੁੰਦੀਆਂ। ਔਰ ਜਦੋਂ ਤੁਸੀਂ ਦੇਖ ਲਿਓ ਕਿਤੇ ਗੁਟਕੇ ਪਾਨ ਇਹਨਾਂ ਨੇ ਥੁੱਕ ਥੁੱਕ ਕੇ ਇਹੋ ਜਿਹੇ ਹਾਲਾਤ ਬੱਸ ਸਟੈਂਡਾਂ ਦੇ ਕੀਤੇ ਆ। ਜਿੰਨੇ ਈ ਰਿਕਸ਼ਾ ਚੱਲਦੇ ਚਲਾਉਂਦੇ, ਟੋਲ ਪਲਾਜ਼ਿਆਂ ਤੇ ਇਹ ਲੱਗੇ ਆ, ਪੰਪਾਂ ਤੇ ਇਹ ਲੱਗੇ ਆ, ਜਿੰਨੀਆਂ ਰੇਹੜੀਆਂ ਇਹਨਾਂ ਦੀਆਂ, ਸਾਡੇ ਲੋਕਾਂ ਨੂੰ ਬੜਾ ਸ਼ੌਂਕ ਇਹਨਾਂ ਕੋਲ ਜਾਣ ਦਾ, ਜੋ ਗੰਦ ਪਿੱਲ ਇਹਨਾਂ ਨੂੰ ਖਵਾਈ ਜਾਂਦੇ ਆ। ਔਰ ਇਹੋ ਜਿਹੇ ਹਾਲਾਤ ਵੀ ਹੁਣ ਤੇ ਕਈ ਲੋਕਾਂ ਨੇ ਦਾੜ੍ਹੀਆਂ ਵੀ ਰੱਖ ਲਈਆਂ ਤੇ ਪਤਾ ਨਹੀਂ ਲੱਗਦਾ ਵੀ ਇਹ ਕੌਣ ਆ। ਔਰ ਇੱਕ ਦਿਨ ਇਦਾਂ ਹੀ ਹੋਇਆ ਸਾਡੇ ਨਾਲ, ਅਸੀਂ ਕਿਤੇ ਉਹਨਾਂ ਨੂੰ ਪੁੱਛ ਲਿਆ ਤੇ ਉਹ ਅਗਾੜੀਓਂ ਦਾੜ੍ਹੀ ਰੱਖੀ ਤੇ ਉਹ ਪ੍ਰਵਾਸੀ ਨਿਕਲਿਆ ਤੇ ਸਾਨੂੰ ਵੀ ਬੜਾ ਭੁਲੇਖਾ ਪਿਆ ਵੀ ਆਹ ਹਾਲਾਤ ਕੀ ਬਣ ਗਏ। ਇਹ ਪੰਜਾਬ ਦੇ ਹਾਲਾਤ ਹੋ ਗਏ, ਇਹਦੇ ਲਈ ਬਹੁਤ ਸਾਨੂੰ ਸੋਚਣਾ ਪਊ ਔਰ ਪੰਜਾਬ ਦੇ ਵਿੱਚ ਗੈਰ ਪੰਜਾਬੀ ਜਗ੍ਹਾ ਨਾ ਲੈ ਸਕੇ, ਇਹ ਬਹੁਤ ਜ਼ਰੂਰੀ।
ਬਿਲਕੁਲ, ਇਸੇ ਮੁੱਦੇ ਤੇ ਮੈਂ ਵੀ ਗੱਲ ਕਰਨਾ ਚਾਹੁੰਦੀ ਸੀ ਤੁਹਾਡੇ ਨਾਲ। ਹੁਣ ਜਿੱਦਾਂ ਆਪਾਂ ਹਿਮਾਚਲ ਜਾਈਏ, ਆਪਾਂ ਉੱਥੇ ਲੈਂਡ ਨਹੀਂ ਲੈ ਸਕਦੇ, ਠੀਕ ਹੈ। ਹੁਣ ਜੇਕਰ ਇੱਥੇ ਕੋਈ ਆਉਂਦਾ ਆ, ਉਹ ਬੜੀ ਆਸਾਨੀ ਦੇ ਨਾਲ ਲੈ ਲੈਂਦਾ ਆ। ਤੁਸੀਂ ਦੇਖਿਆ ਹੋਣਾ ਆ ਕਿ ਕਲੋਨੀਆਂ ਬਣ ਗਈਆਂ ਆ, ਪ੍ਰਵਾਸੀ ਜਿਹੜੇ ਨੇ ਉਹਨਾਂ ਦੀ ਵੱਖਰੀਆਂ ਕਲੋਨੀਆਂ ਬਣ ਗਈਆਂ ਆ। ਤੁਸੀਂ ਕਲੋਨੀ ਦੇ ਵਿੱਚ ਜਾਓਗੇ ਨਾ, ਤੁਸੀਂ ਇੱਕ ਗੇੜਾ ਮਾਰੋਗੇ, ਉੱਥੇ ਸਿਰਫ ਪ੍ਰਵਾਸੀ, ਪ੍ਰਵਾਸੀ, ਪ੍ਰਵਾਸੀ ਹੈ ਤੇ ਕੋਠੀਆਂ ਬਣੀਆਂ ਹੋਈਆਂ ਨੇ। ਸਾਡੇ ਵਰਗਿਆਂ ਨੂੰ ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਆ ਬਣਾਉਂਦੇ ਬਣਾਉਂਦੇ ਨੂੰ ਕਿ ਅਸੀਂ ਘਰ ਬਣਾਉਣਾ ਆ, ਤੇ ਉਹ ਆ ਕੇ ਇੱਥੇ ਬੜੀ ਆਸਾਨੀ ਦੇ ਨਾਲ ਆਪਣੇ ਘਰ ਲੈ ਲੈਂਦੇ ਆ।
ਬਿਲਕੁਲ ਜੀ, ਇਹ ਸਾਰੀ ਜਿਹੜੀ ਦੇਣ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ, ਕਿਉਂਕਿ ਪ੍ਰਵਾਸੀ ਜਿਹੜੇ ਆ ਉਹਨਾਂ ਦਾ ਚੇਅਰਮੈਨ ਬਣਾ ਦਿੱਤਾ ਸੀ ਇਹਨਾਂ ਨੇ, ਔਰ ਜਿਹੜੀਆਂ ਇਹ ਸਹੂਲਤਾਂ ਵੀ ਆ ਉੱਧਰੋਂ ਹੀ ਮਿਲੀਆਂ ਤੇ ਉਹ ਜਿਹੜੀ ਪਰੰਪਰਾ ਅਗਾੜੀ ਚੱਲ ਪਈ। ਬਹੁਤ ਸਾਰੀਆਂ ਕਲੋਨੀਆਂ ਨੇ ਇਹਨਾਂ ਦੀਆਂ, ਬਹੁਤ ਸਾਰੇ ਜਿਹੜੇ ਐਸੀਆਂ ਜਗ੍ਹਾ ਨੇ ਜਿੱਥੇ ਤੁਹਾਨੂੰ ਪ੍ਰਵਾਸੀ ਹੀ ਦੇਖਣ ਨੂੰ ਮਿਲਣਗੇ। ਦੁਆਬੇ 'ਚ ਖਾਸ ਕਰਕੇ ਇਹੋ ਜਿਹੇ ਹਾਲਾਤ ਨੇ ਕਿ ਇੱਕ ਦਿਨ ਖਹਿਰਾ ਸਾਹਿਬ ਵੀ ਕਹਿ ਰਹੇ ਸੀਗੇ ਵੀ ਇੰਨੇ ਹਾਲਾਤ ਮਾੜੇ ਨੇ ਵੀ ਜਿੱਥੇ ਦੇਖ ਲਓ ਪੱਗਾਂ ਵਾਲੇ ਤੇ ਦਿਖਦੇ ਹੀ ਨਹੀਂ। ਹੁਣ ਤੁਸੀਂ ਮੇਲਿਆਂ ਦੀ ਗੱਲ ਕੀਤੀ, ਉੱਥੇ ਵੀ ਨਹੀਂ ਦਿਖਦੇ। ਤੁਸੀਂ ਸਕੂਲਾਂ ਦੇ ਵਿੱਚ ਦੇਖ ਲਿਓ, ਉੱਥੇ ਵੀ ਨਹੀਂ ਤੁਹਾਨੂੰ ਨਜ਼ਰ ਆਉਣਗੇ। ਹਾਲਾਤ ਪੰਜਾਬ ਦੇ ਜਿਹੜੇ ਆ ਉਹ ਕਿਹੜੇ ਬੰਨੇ ਨੂੰ ਤੁਰ ਪਏ। ਅਸੀਂ ਬਾਹਰ ਚਲੇ ਗਏ, ਇਹ ਇੱਥੇ ਆ ਗਏ। ਇਹਨਾਂ ਨੂੰ ਇੱਥੇ ਜਦੋਂ ਅਸੀਂ ਰਾਖੀ ਰੱਖ ਜਾਂਦੇ ਘਰਾਂ ਦੀ, ਤੇ ਇਹ ਸਾਡੇ ਘਰਾਂ ਦੇ ਲਈ ਜਿਹੜਾ ਸਹੀ ਨਹੀਂ ਆ। ਅਸੀਂ ਕਿਤੇ ਨਾ ਕਿਤੇ ਸਭ ਤੋਂ ਗਲਤ ਫੈਸਲਾ ਇਹ ਕਰਦੇ ਹਾਂ। ਔਰ ਦੂਜਾ ਜਿਹੜਾ ਇਹ ਆਉਂਦੇ ਆ, ਕੰਮ ਕਰਦੇ, ਚਲੋ ਠੀਕ ਆ, ਜਦੋਂ ਉੱਥੋਂ ਆਉਂਦੇ ਆ ਇੱਥੇ, ਇਹ ਕੀ ਲੈ ਕੇ ਆਉਂਦੇ? ਕੁਛ ਨਹੀਂ ਲੈ ਕੇ ਆਉਂਦੇ, ਖਾਲੀ ਹੱਥ ਆਉਂਦੇ ਆ। ਔਰ ਸਾਡੇ NRI ਵੀਰ ਇੱਥੋਂ ਕੀ ਕੁਛ ਨਹੀਂ ਲੈ ਕੇ ਜਾਂਦੇ, ਲੈ ਕੇ ਜਾਂਦੇ ਆਪਣੇ ਵਿਚਾਰੇ ਕਿਰਤ ਕਮਾਈ ਕੱਢ ਕੇ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰਨ ਲਈ ਵੀ ਪੈਸੇ ਪਾਉਂਦੇ। ਔਰ ਜਦੋਂ ਇਹ ਆਉਂਦੇ ਇੱਥੋਂ, ਇਹਨਾਂ ਦੀ ਕੋਈ ਆਇਡੈਂਟਿਟੀ ਪ੍ਰੂਫ ਨਹੀਂ ਉੱਧਰੋਂ ਦੇਖਿਆ ਜਾਂਦਾ। ਕਮ ਸੇ ਕਮ ਇਹ ਜਦੋਂ ਉੱਧਰੋਂ ਆਉਂਦੇ ਨੇ, ਇਹਨਾਂ ਦੇ ਪਿੰਡ ਦਾ ਜਿਹੜਾ ਸਰਪੰਚ ਆ, ਕੌਂਸਲਰ ਆ, ਉਹ ਲਿਖ ਕੇ ਦੇਵੇ, ਉੱਥੋਂ ਦਾ ਥਾਣੇ ਵਾਲਾ ਲਿਖ ਕੇ ਦੇਵੇ ਇਹਨਾਂ ਦਾ ਕਰੈਕਟਰ ਕੀ ਆ। ਫਿਰ ਇੱਥੇ ਜਿਹਦੇ ਕੋਲ ਆਉਂਦੇ ਆ, ਉਹ ਬੰਦਾ ਜਿਹੜਾ ਵਾ ਇਹਨਾਂ ਦਾ ਹੀ ਸਾਰਾ ਕੁਛ ਥਾਣੇ ਦੇ ਵਿੱਚ ਦੇਵੇ ਔਰ ਉਹ ਥਾਣੇ ਵਾਲੇ ਜਿਹੜਾ ਇਹਦੇ ਵੈਰੀਫਿਕੇਸ਼ਨ ਕਰਨ ਵੀ ਇੱਥੇ ਆਇਆ ਵਾ, ਕਦੋਂ ਆਇਆ ਵਾ, ਕਿਹਦੇ ਕੋਲ ਰਹਿ ਰਿਹਾ, ਕੀ ਕੰਮ ਕਰ ਰਿਹਾ, ਤੇ ਕਮ ਸੇ ਕਮ ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਜਾਊਗਾ ਤੇ ਪਤਾ ਤੇ ਹੋਊਗਾ ਅੱਜ ਕੀ ਕੁਛ ਹੋਣ ਡਿਆ। ਜੋ ਚੋਰੀਆਂ ਡਕੈਤੀਆਂ ਕਈ ਕੁਛ ਹੁਣ ਵੀਡੀਓ ਵੀ ਸਾਹਮਣੇ ਆਉਣ ਡੈ ਪਈਆਂ। ਤੇ ਉਹ ਚੀਜ਼ਾਂ ਜਿਹੜੀਆਂ ਦਿਨੋਂ ਦਿਨ ਵਧਣੀਆਂ ਹੀ ਆ, ਘਟਣੀਆਂ ਨਹੀਂ, ਜੇਕਰ ਸਰਕਾਰ ਸਖਤੀ ਨਾਲ ਪੇਸ਼ ਨਹੀਂ ਆਊਗੀ।
ਤੇ ਆਉਣ ਵਾਲੇ ਸਮੇਂ 'ਚ ਪੰਜਾਬ ਜਿਹੜਾ ਵਾ, ਜਿੱਦਾਂ ਇੱਥੇ ਕੁਝ ਲੋਕ ਕਹਿੰਦੇ ਨਾ ਸਾਨੂੰ ਮਜ਼ਾਕ ਉਡਾਉਂਦੇ ਵੀ ਖਾਲਿਸਤਾਨ, ਤੇ ਇੱਕ ਕਹਿੰਦੇ ਵੀ ਭਈਆ ਸਥਾਨ ਬਣਾ ਦਿਓ, ਇਹੋ ਜਿਹੇ ਹਾਲਾਤ ਜਿਹੜੇ ਪੰਜਾਬ 'ਚ ਬਣ ਗਏ। ਇੱਕ ਦਿਨ ਤਾਂ ਮੈਂ ਲੁਧਿਆਣੇ ਬੁੱਢਾ ਦਰਿਆ ਤੇ ਗਿਆ ਸੀ, ਉੱਥੇ ਮੈਂ ਦੇਖਿਆ ਵੀ ਜੋ ਹਾਲਾਤ ਨੇ ਆਲੇ ਦੁਆਲੇ, ਜਿੱਥੇ ਵੇਖ ਲਓ ਪ੍ਰਵਾਸੀ, ਤੇ ਮੈਂ ਤੇ ਸਿੱਖ ਵੇਖਣ ਲਈ ਤਰਸ ਗਿਆ ਉੱਥੇ। ਐਡੇ ਵੱਡਾ ਇੰਡਸਟਰੀ ਦਾ ਥੰਮ ਸ਼ਹਿਰ, ਤੇ ਉੱਥੋਂ ਹੀ ਇਹ ਸ਼ੁਰੂਆਤ ਜਿਹੜੀ ਪੰਜਾਬ ਦੀ ਹੋਈ ਆ। ਔਰ ਸਾਡੇ ਲੋਕਾਂ ਨੂੰ ਇੱਥੇ ਦਿਆਂ ਨੂੰ ਕੰਮ ਦੇਣ, ਇੱਥੋਂ ਦਿਆਂ ਨੂੰ ਰੁਜ਼ਗਾਰ ਦੇਣ, ਦੂਜਿਆਂ ਨੂੰ ਜਿਹੜਾ ਵਾ ਉਹ ਦੇਖੋ, ਪਹਿਲਾਂ ਉਹਨਾਂ ਦੀ ਸਾਫ਼ ਸਫਾਈ ਤੇ ਦੇਖ ਲਓ ਉੱਥੋਂ ਦੀ ਕਿੱਦਾਂ। ਇੱਦਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਜਿਹੜਾ ਵਾ ਉਹਨਾਂ ਉੱਥੋਂ ਕੱਢੀਆਂ ਰੇਹੜੀਆਂ, ਸਾਹਮਣੇ ਲੱਖ ਲੱਖ ਰੁਪਈਆ ਕਿਰਾਇਆ, ਪਰ ਜਿਹੜੇ ਬਾਹਰ ਉੱਦਾਂ ਰੇਹੜੀਆਂ ਲਾਉਂਦੇ ਸੀ ਉਹ ਗੰਦ ਖਵਾਈ ਜਾਂਦੇ। ਜਦੋਂ ਵੀਡੀਓ ਚੈਨਲਾਂ ਤੇ ਚੱਲੀਆਂ ਤੇ ਲੋਕੀ ਅਵੇਅਰ ਹੋਏ ਤੇ ਚੁਕਾਈਆਂ, ਹੁਣ ਉਹਨਾਂ ਚੁੱਕ ਕੇ ਸੜਕ ਤੇ ਲਾਤੀਆਂ। ਤੇ ਹੁਣ ਇਹਨਾਂ ਦੀ ਗੁੰਡਾਗਰਦੀ ਇੰਨੀ ਵੱਧ ਗਈ, ਉੱਥੇ ਇੱਕ ਸਰਦਾਰ ਦੀ ਪੱਗ ਵੀ ਲਾਹਤੀ ਇਹਨਾਂ ਨੇ। ਤਾਤਰ ਇਹਨਾਂ ਸਾਰਿਆਂ ਰੱਖੇ ਆ, ਪਰ ਗੱਲ ਇਹ ਆ ਵੀ ਇਹ ਚੀਜ਼ ਨੂੰ ਜੇ ਰੋਕਣਾ ਵਾ ਤੇ ਸਾਨੂੰ ਏਕਾ ਵਿਖਾਉਣਾ ਪਊਗਾ।
ਨਹੀਂ, ਇਹਨੂੰ ਜੇ ਆਪਾਂ ਸਿਆਸਤ ਦੇ ਨਾਲ ਜੋੜ ਕੇ ਦੇਖੀਏ, ਹੁਣ ਵੋਟਾਂ ਵੀ ਤਾਂ ਬਣਦੀਆਂ ਨੇ, ਕੌਣ ਬਣਾਉਂਦਾ ਆ? ਸਿਆਸੀ ਲੀਡਰ ਹੀ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਸਿਆਸੀ ਲੀਡਰ ਬਣਾਉਂਦੇ ਆ। ਸਿਆਸੀ ਲੀਡਰਾਂ ਨੇ ਇਹਨਾਂ ਨੂੰ ਬਲਾਕਾਂ ਦੇ ਪ੍ਰਧਾਨ ਵੀ ਬਣਾਤਾ, ਕਈ ਜਗ੍ਹਾ ਤੇ ਵਾਰਡਾਂ ਦੇ ਇੰਚਾਰਜ ਨੇ, ਕਈ ਜਗ੍ਹਾ ਤੇ ਇਹਨਾਂ ਨੂੰ ਕੁਛ ਨਾ ਕੁਛ ਬਣਾਤਾ ਇਹਨਾਂ ਨੇ। ਉਹ ਜਦੋਂ ਸਿਆਸਤ 'ਚ ਇੱਕ ਦੀ ਐਂਟਰੀ ਹੁੰਦੀ ਆ, ਉਹ ਆਪਣੀਆਂ ਵੋਟਾਂ ਦੇ ਲਈ ਸਾਡੇ ਲੋਕ ਤੇ ਕਿਤੇ ਟਿਕਦੇ ਨਹੀਂ, ਇਹ ਕਿਸੇ ਇੱਕ ਨਾਲ ਟਿਕ ਜਾਂਦੇ ਆ। ਇਹ ਸਿਆਣੇ ਬੜੇ, ਇਹਨਾਂ ਨੂੰ ਪਤਾ। ਇਹ ਜਦੋਂ ਇੱਕ ਨਾਲ ਖਲੋ ਜਾਂਦੇ ਆ, ਉਹ ਫਿਰ ਲੀਡਰ ਜਿਹੜੇ ਆ ਕਹਿੰਦੇ, ਨਹੀਂ ਯਾਰ, ਇਹ ਮੇਰੇ ਨਾਲ ਖਲੋਣ ਵਾਲਾ ਬੰਦਾ। ਉਹ ਫਿਰ ਪੰਜਾਬ ਦੀ ਨਹੀਂ, ਉਹ ਫਿਰ ਇਹਨਾਂ ਦੀ ਸੋਚਦੇ ਆ। ਉਹ ਜਦੋਂ ਇਹਨਾਂ ਦੀ ਸੋਚਦੇ ਆ ਤੇ ਉੱਥੇ ਆਣ ਕੇ ਪੰਜਾਬ ਦਾ ਬੇੜਾ ਗਰਕ ਸ਼ੁਰੂ ਹੋ ਜਾਂਦਾ ਹੋਣਾ, ਕਿਉਂਕਿ ਸਾਡੇ ਲੋਕਾਂ ਦਾ ਏਕਾ ਨਹੀਂ, ਇਹਨਾਂ ਦਾ ਏਕਾ ਬਹੁਤ ਹੈ। ਸਾਡੇ ਲੋਕਾਂ ਦਾ ਏਕਾ ਨਹੀਂ, ਤੁਹਾਨੂੰ ਦੇਖੋ, ਕਿਉਂਕਿ ਉਹ ਸੁਖਪਾਲ ਖਹਿਰਾ ਜਿਹੜਾ ਸਾਡਾ ਵਿਧਾਇਕ ਆ, ਉਹਨੇ ਕਿੰਨੀ ਵਾਰੀ ਵੇਖੋ ਲੈ ਕੇ ਗਿਆ ਵੀ ਪੰਜਾਬ ਦੇ ਵਿੱਚ ਐਸਾ ਕਾਨੂੰਨ ਬਣਾਇਆ ਜਾਵੇ, ਗੈਰ ਪੰਜਾਬੀ ਜਗ੍ਹਾ ਨਾ ਲਵੇ, ਪਰ ਉਹ ਨਹੀਂ ਸੁਣਦੇ। ਸਪੀਕਰ ਸਾਹਿਬ ਕੋਲ ਮੈਂ ਵੀ ਗਿਆ ਸੀਗਾ ਇਸ ਮਸਲੇ ਦੇ ਲਈ, ਔਰ ਪਰ ਗੱਲ ਦੁੱਖ ਦੀ ਇਹੀ ਆ ਵੀ ਇਹ ਸਿਰਫ ਔਰ ਸਿਰਫ ਇੱਕ ਆ ਹੁਣ ਵੀਡੀਓ ਚੱਲੀ ਆ, ਹੋਇਆ ਕੰਮ, 4 ਦਿਨ ਰੌਲਾ ਪੈਣਾ, ਫਿਰ ਹਟ ਜਾਣਾ, ਫਿਰ ਕਿਸੇ ਨਾਲ ਇਹ ਹੋਇਆ ਕੰਮ ਤੇ ਫਿਰ ਰੌਲਾ ਪੈ ਜਾਣਾ। ਪਰ ਮੈਂ ਇਸ ਚੀਜ਼ ਨੂੰ ਜਿਹੜਾ ਦੇਖ ਲਿਆ ਉਦਣ ਬੜੇ ਨੇੜੇ ਤੋਂ, ਮੈਂ ਤੇ ਚੁੱਪ ਨਹੀਂ ਕਰਨਾ ਹੁਣ। ਮੈਨੂੰ ਤੇ ਉਦਣ ਦੀ ਅਕਲ ਆ ਗਈ ਆ। ਹੁਣ ਜਿਨ੍ਹਾਂ ਨੇ ਅਕਲ ਲੈਣੀ ਆ ਅਗਾੜੀ ਹੌਲੀ ਹੌਲੀ ਆਈ ਜਾਣੀ ਆ। ਪਰ ਜਦੋਂ ਕਿਸੇ ਨਾਲ ਹੁੰਦਾ ਵਾ, ਹੁਣ ਤੇ ਇਹਨਾਂ ਦੀਆਂ ਵੀਡੀਓ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਇੱਕ ਰਾਤੀ ਵੀਡੀਓ ਦੇਖਣ ਡਿਆ ਕਿ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ। ਇਹਨਾਂ ਦੇ ਖੁੱਲ੍ਹੇਆਮ ਹੌਸਲੇ ਬੁਲੰਦ ਨੇ, ਕੋਈ ਇਹਨਾਂ ਨੂੰ ਪਰਵਾਹ ਨਹੀਂ। ਤੁਸੀਂ ਫੜ ਕਿੱਦਾਂ ਲਓਗੇ? ਮੰਨ ਲਓ ਉਦਣ ਉੱਥੇ ਮੁੰਡੇ ਦਾ ਮਰਡਰ ਹੋ ਜਾਂਦਾ ਤੇ ਆਪਾਂ ਕਿੱਥੋਂ ਲੱਭ ਲੈਂਦੇ ਇਹਨਾਂ ਨੂੰ? ਇਹਨਾਂ ਨੇ ਬਹਿ ਕਿੱਥੋਂ ਗਾਂਹ ਜਾਣਾ ਸੀ? ਕੋਈ ਪਹਿਚਾਣ ਹੀ ਨਹੀਂ, ਕੋਈ ਆਇਡੈਂਟੀਟੀ ਨਹੀਂ, ਕੋਈ ਗੱਲ ਨਹੀਂ। ਜਦੋਂ ਮੈਂ ਪੁੱਛ ਰਿਹਾ ਵੀ ਤੁਸੀਂ ਕਿਹੜੀ ਆੜ੍ਹਤ ਤੇ ਲੱਗੇ ਜੇ, ਕਿੱਥੋਂ ਆਏ ਜੋ, ਦੱਸਦੇ ਹੀ ਨਹੀਂ, ਝੁੱਗੀਆਂ 'ਚ ਵੜ ਜਾਂਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਕੀ ਆ ਵੀ ਇੱਥੋਂ ਦੇ ਲੋਕ ਜਿਹੜੇ ਆ ਨਾ, ਜਿੱਦਾਂ ਉਹਨਾਂ ਨੂੰ ਲੰਗਰ ਖਵਾ ਖਵਾ ਕੇ ਲਿਆਉਂਦੇ ਸੀ, ਕੱਪੜੇ ਦਿੰਦੇ ਸੀ ਪਾਉਣ ਨੂੰ, ਜਿੱਦਾਂ ਸੁੱਖ ਸਹੂਲਤਾਂ ਦਿੰਦੇ ਸੀ, ਤੇ ਉਹੀ ਹੁਣ ਸੁੱਖ ਸਹੂਲਤਾਂ ਉਹ ਸਾਡੇ ਪੰਜਾਬੀਆਂ ਤੇ ਵਰਤਣੀਆਂ ਉਹਨਾਂ ਸ਼ੁਰੂ ਕਰਤੀਆਂ ਵਾ।
ਸੋਨੂ ਜੀ, ਤੁਸੀਂ ਕਿਹਾ ਕਿ ਅਸੀਂ ਗੱਲ ਕੀਤੀ ਅੱਗੇ, ਪਰ ਸਾਡੀ ਕਿਸੇ ਨੇ ਸੁਣੀ ਨਹੀਂ, ਕਾਰਨ ਕੀ ਹੈ?
ਕਾਰਨ ਇਹੀ ਹੈ ਜੀ, ਵੋਟ ਬੈਂਕ। ਜਦੋਂ ਇਲੈਕਸ਼ਨਾਂ ਨੇੜੇ ਜੇ ਆਉਂਦੀਆਂ ਨਾ, ਉਦੋਂ ਬਿਲਕੁਲ ਉਦੋਂ ਕਹਿੰਦੇ ਜੀ ਠੀਕ ਆ, ਹੌਲਾ ਭਾਰਾ ਪਾਸਾ ਵੇਖ ਲੈਂਦੇ ਕਿੱਥੇ ਕੀ ਆ।
ਬੈਨੀਫਿਟ ਦੇਖ ਰਹੇ।
ਜਦੋਂ ਇਹਨਾਂ ਨੂੰ ਲੱਗਦਾ ਵੀ ਇੱਥੇ ਇੱਕ ਬੈਨੀਫਿਟ ਸਾਡਾ ਵਾ ਤੇ ਇੱਥੇ ਨਹੀਂ, ਫਿਰ ਉੱਦਾਂ ਇਹ ਕਹਿੰਦੇ ਵੀ ਨਹੀਂ, ਟਾਈਮ ਕੱਢੋ। ਕਿਉਂਕਿ ਮੈਂ ਵੀ ਰਾਜਨੀਤੀ ਦੇ ਵਿੱਚ ਮੈਨੂੰ ਬੜਾ ਲੰਮਾ ਸਮਾਂ ਹੋ ਗਿਆ।
ਜੀ।
ਤੁਸੀਂ ਜਦੋਂ ਇਹੋ ਜਿਹੀ ਗੱਲ ਰਾਜਨੀਤਿਕ ਲੀਡਰ ਕੋਲ ਕਰੋਗੇ, ਉਹਨੇ ਗੱਲ ਨੂੰ ਇਗਨੋਰ ਕਰ ਦੇਣਾ।
ਇਗਨੋਰ ਕਰ।
ਔਰ ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਨਾ, ਭਾਜੀ ਆਪਾਂ ਇੱਥੇ ਕਲੋਨੀ ਕੱਟਣੀ ਆ, ਇਹਦਾ ਰੇਟ ਕਿੱਦਾਂ ਵਧਣਾ, ਇਹਦਾ ਕਿੱਦਾਂ ਸੁੱਟਣਾ, ਇੱਥੋਂ ਪੁਲ ਕਿੱਦਾਂ ਕੱਢਣਾ, ਇੱਥੋਂ ਕਿੰਨੇ ਪੈਸੇ ਖਾਣੇ, ਇੱਥੋਂ ਕਿੱਦਾਂ ਕਰਨਾ, ਉਹ ਫਿਰ ਤੁਹਾਨੂੰ ਨਾ ਬੜੀ ਬਰੀਕੀ ਨਾਲ ਸੁਣਨਗੇ ਤੇ ਉਦੋਂ ਫਿਰ ਤੁਹਾਨੂੰ ਨਾਲ ਬਹਾ ਕੇ ਕਹਿਣਗੇ ਵੀ ਦੱਸ ਹੁਣ ਕਿੱਦਾਂ ਵਾ। ਤੇ ਇਸ ਕਰਕੇ ਇਦਾਂ ਦੀ ਰਾਜਨੀਤੀ ਤੇ ਇਦਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ। ਜੇਕਰ ਪੰਜਾਬ ਦਾ ਭਲਾ ਕਰਨਾ ਹੈ ਤੇ ਪੰਜਾਬ ਦੇ ਲਈ ਕਮ ਸੇ ਕਮ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਸਾਨੂੰ ਔਰ ਰਾਜਨੀਤੀ ਤੋਂ ਉੱਠ ਕੇ ਸੋਚਣਾ ਚਾਹੀਦਾ। ਔਰ ਪੰਜਾਬ ਦੇ ਵਿੱਚ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਕੋਈ ਗੈਰ ਪੰਜਾਬੀ ਜਿਹੜਾ ਜਗ੍ਹਾ ਨਾ ਲੈ ਸਕੇ, ਜਿੱਦਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਮਤਾ ਪਾਸ ਹੈ, ਇੱਥੇ ਵੀ ਵਿਧਾਨ ਸਭਾ 'ਚ ਹੋਣਾ ਚਾਹੀਦਾ।
ਜੀ। ਬਿਲਕੁਲ। ਇੱਕ ਹੋਰ ਹੁਣ ਹਾਲ ਹੀ ਦੇ ਵਿੱਚ ਜਿਹੜੇ ਪਿੰਡ ਨੇ ਆਪਣੇ ਪੰਜਾਬ ਦੇ, ਬਹੁਤ ਸਾਰੇ ਪਿੰਡਾਂ ਨੇ ਮੱਤਾ ਪਾਸ ਕਰ ਦਿੱਤਾ ਕਿ ਵੀ ਅਸੀਂ ਕਿਸੇ ਵੀ ਪ੍ਰਵਾਸੀ ਨੂੰ ਇੱਥੇ ਦਾਖਲ ਨਹੀਂ ਹੋਣ ਦੇਵਾਂਗੇ। ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਕੀਤਾ ਉਹਨਾਂ ਨੇ ਪਿੰਡ ਵਾਲਿਆਂ ਨੇ। ਦੇਰ ਆਈ ਦਰੁਸਤ ਆਈ। ਜੇ ਪਿੰਡਾਂ ਵਾਲਿਆਂ ਨੇ ਸ਼ੁਰੂਆਤ ਕੀਤੀ ਆ ਨਾ, ਤੇ ਇਹਦਾ ਮਤਲਬ ਵੀ ਇਹ ਲਹਿਰ ਜਿਹੜੀ ਚੱਲ ਪਈ ਹੈ, ਇਹ ਛੇਤੀ ਜਿਹੜਾ ਵਾ ਸਕਸੈਸਫੁਲ ਹੋਊਗੀ। ਮੈਨੂੰ ਪਤਾ ਲੱਗਾ ਸੀ ਕਿ ਕੁਝ ਮੁਲਾਜ਼ਮ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਦਾਂ ਨਹੀਂ ਲਿਖ ਸਕਦੇ। ਕਿਉਂ ਨਹੀਂ ਲਿਖ ਸਕਦੇ? ਪਿੰਡ ਦਾ ਮੁਖੀ ਆ, ਪਿੰਡ ਦੇ ਮੁਖੀ ਨੇ ਸੋਚਣਾ ਵੀ ਉਹਦੇ ਪਿੰਡ ਦੇ ਵਿੱਚ ਕਿੱਦਾਂ ਦਾ ਕੰਮ ਹੈ।
ਜੀ।
ਬਾਹਰੋਂ ਆਣ ਕੇ ਕੋਈ ਬੰਦਾ ਰਹਿਣ ਡਿਆ, ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਚੱਲ ਗਿਆ ਤੇ ਪੁੱਛਣਾ ਕਿਹਨੂੰ? ਸਰਪੰਚ ਨੂੰ ਪੁੱਛਣਾ ਨਾ।
ਜੀ।
ਤੇ ਸਰਪੰਚ ਨੂੰ ਪਤਾ ਹੀ ਨਹੀਂ ਉਹਦੇ ਬਾਰੇ, ਤੇ ਸਰਪੰਚ ਇਹਦਾ ਵਧੀਆ ਇਹ ਜਿਹੜੇ ਡਿਸੀਜਨ ਉਹਨਾਂ ਨੇ ਲੈ ਲਏ, ਪਹਿਲਾਂ ਹੀ ਉਹਨਾਂ ਨੂੰ ਪਤਾ ਸੀ ਵੀ ਇਹ ਲੋਕ ਕੱਲ੍ਹ ਨੂੰ ਕਿਤੇ ਕੋਈ ਇਹੋ ਜਿਹੀ ਹਰਕਤ ਨਾ ਸਾਡੇ ਪਿੰਡ 'ਚ ਕਰ ਦੇਣ, ਧੀਆਂ ਭੈਣਾਂ ਆਉਂਦੀਆਂ ਜਾਂਦੀਆਂ।
ਜੀ।
ਹੁਣ ਇੱਥੇ ਆਪਣਿਆਂ ਨੂੰ ਤੇ ਪਤਾ ਸਾਰਿਆਂ ਨੂੰ ਵੀ ਆਹ ਇਹਦਾ ਘਰ ਆ, ਉਹਦਾ ਘਰ ਆ, ਆਹ ਵਾ ਸਾਡੀ ਭੈਣ ਆ, ਫਲਾਨਾ ਵਾ, ਇੱਦਾਂ ਵਾ।
ਜੀ, ਬਿਲਕੁਲ। ਜੀ।
ਤੇ ਇਹਨਾਂ ਨੂੰ ਪਤਾ ਥੋੜ੍ਹੀ ਇਹਨਾਂ ਨੇ ਕਿਹੜੇ ਵੇਲੇ ਸ਼ਰਾਬ ਪੀ ਕੇ ਕਿਹਨੂੰ ਕੀ ਕਹਿ ਦੇਣਾ। ਇਹ ਹਾਲਾਤ ਦੇਖਣ ਨੂੰ ਸਾਹਮਣੇ ਆ ਰਿਹਾ। ਹੁਣ ਤੇ ਵੀਡੀਓ ਦਾ ਯੁੱਗ ਹੈ, ਵੀਡੀਓ 'ਚ ਸਾਹਮਣੇ ਆ ਰਿਹਾ ਕਿੱਦਾਂ ਕਿੱਦਾਂ ਸਕੂਲਾਂ ਦੇ ਬਾਹਰ ਕੁੜੀਆਂ ਨੂੰ ਘੇਰਨਾ ਸ਼ੁਰੂ ਕਰਤਾ ਇਹਨਾਂ ਨੇ। ਇਸ ਕਰਕੇ ਕਮ ਸੇ ਕਮ ਜਿਹੜੀ ਸਖਤੀ ਜ਼ਰੂਰ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ, ਔਰ ਜਿਹੜੇ ਵੀ ਇੱਥੇ ਆਉਂਦੇ ਇਹਨਾਂ ਨੂੰ ਆਇਡੈਂਟੀਫਾਈ ਕਰਨ ਵੀ ਇਹ ਬੰਦੇ ਉੱਥੋਂ ਕ੍ਰਾਈਮ ਕਰਕੇ ਤਾਂ ਨਹੀਂ ਕੋਈ ਆਏ। ਅੱਜ ਜੇ ਤੁਸੀਂ ਇਹ ਪਤਾ ਕਰ ਲਓਗੇ ਤਾਂ 95% ਤੁਹਾਨੂੰ ਕ੍ਰਾਈਮ ਵਾਲੇ ਬੰਦੇ ਮਿਲਣਗੇ ਜਿਹੜੇ ਇੱਥੇ ਆਉਂਦੇ ਆ ਨਾ। ਐਡਾ ਕਿਹੜਾ ਪੰਜਾਬ ਨਾਲ ਹੀ ਮੋਹ ਪੈ ਗਿਆ ਸਾਨੂੰ, ਐਡਾ ਕਿਹੜਾ ਪੰਜਾਬ 'ਚ ਹੀ ਕੰਮ ਹੈ, ਹੋਰ ਦੂਜੀਆਂ ਸਟੇਟਾਂ 'ਚ ਕੰਮ ਨਹੀਂ ਹੈਗਾ।
ਜੀ। ਹੈ ਨਹੀਂ, ਬਿਲਕੁਲ।
ਕਿਉਂਕਿ ਇੱਥੇ ਪੰਜਾਬ 'ਚ ਹੀ ਕਿਉਂ ਆਉਂਦੇ ਆਪਾਂ? ਪੰਜਾਬ ਦੇ ਵਿੱਚ ਇੱਕ ਤੇ ਕੋਈ ਪੁੱਛਦਾ ਗਿੱਛਦਾ ਨਹੀਂ, ਇੱਕ ਸਾਡੇ ਇੱਥੇ ਖਾਣ ਪੀਣ ਲਈ ਰੋਟੀ ਪਾਣੀ ਫ੍ਰੀ ਮਿਲਦਾ, ਕੋਈ ਕਿਤੇ ਨਹੀਂ, ਇੱਕ ਦੂਜੇ ਦਾ ਸਾਥ ਦੇ ਦਿੰਦੇ ਆ, ਤੇ ਉਹੀ ਚੀਜ਼ਾਂ ਨੇ ਸਾਨੂੰ ਅੱਜ ਮਰਵਾ ਦਿੱਤਾ।
ਪੁੱਛਦਾ ਨਹੀਂ, ਬਿਲਕੁਲ ਸਹੀ ਹੈ। ਬਿਲਕੁਲ ਮਰਵਾ ਦਿੱਤਾ ਆ। ਹੁਣ ਆਪਾਂ ਜੇਕਰ ਗੱਲ ਕਰੀਏ ਤਾਂ ਇਹ ਉਹੀ ਸਿੱਖ ਨੌਜਵਾਨ ਹੈ ਜਿਸਨੇ 35 ਤੋਂ 40 ਪ੍ਰਵਾਸੀਆਂ ਨੂੰ ਇਕੱਲਿਆਂ ਲਲਕਾਰਿਆ ਸੀ ਤੇ ਗੱਲ ਸਿਰਫ ਇੰਨੀ ਕੁ ਆ ਕਿ ਅਸੀਂ ਸੁੱਤੇ ਪਏ ਹਾਂ, ਉਹ ਵੀ ਗੂੜ੍ਹੀ ਨੀਂਦ, ਅਸੀਂ ਜਾਣ ਬੁੱਝ ਕੇ ਨਹੀਂ ਉੱਠ ਰਹੇ। ਇੱਕ ਸੋਨੂ ਜੀ, ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਇੱਥੇ। ਇੱਕ ਹੁੰਦਾ ਨਾ ਕਿ ਕੋਈ ਸੌਣ ਦੀ ਐਕਟਿੰਗ ਕਰ ਰਿਹਾ ਹੋਵੇ, ਉਹਨੂੰ ਆਪਾਂ ਜਗਾ ਨਹੀਂ ਸਕਦੇ। ਇੱਕ ਹੁੰਦਾ ਕਿ ਜਿਹੜਾ ਬੰਦਾ ਸੋ ਰਿਹਾ ਹੈ ਉਹਨੂੰ ਤਾਂ ਆਪਾਂ ਉਠਾਲ ਦਿੰਦੇ ਹਾਂ। ਆਪਣੇ ਪੰਜਾਬੀ ਗੂੜ੍ਹੀ ਨੀਂਦ ਸੁੱਤੇ ਹੋਏ ਆ ਤੇ ਜਾਣ ਬੁੱਝ ਕੇ ਸੁੱਤੇ ਹੋਏ ਆ।
ਦੇਖੋ, ਅੱਗੇ ਤੇ ਇਹ ਸੀ ਸੂਰਬੀਰ ਯੋਧਿਆਂ ਦੀ ਕੌਮ ਤੇ ਹੁਣ ਬਣ ਗਈ ਹੈ ਨਚਾਰਾਂ ਦੇ। ਜਿਹੜੇ ਨਚਾਰ ਮੈਂ ਉਹਨਾਂ ਚੰਦ ਲੋਕਾਂ ਨੂੰ ਕਹਿਣ ਡਿਆ ਜਿਹੜੇ ਨਾ ਟਿਕਟੌਕ ਤੇ ਵੀਡੀਓ ਪਾਉਣ ਤੇ ਸੀਮਤ ਰਹਿ ਗਏ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਇਹ ਨਹੀਂ ਲੈਣਾ ਦੇਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤ ਵਾਰਤੇ ਸਾਡੇ ਤੋਂ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਸਾਡੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਾ ਕੇ ਚਾਂਦਨੀ ਚੌਂਕ 'ਚ ਸੀਸ ਦਿੱਤਾ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਵੇਂ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਪਾਈ, ਕਿਵੇਂ ਬੰਦ ਬੰਦ ਕਟਵਾਇਆ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲੇ ਨੇ। ਜਦੋਂ ਅਸੀਂ ਉਹਨਾਂ ਇਤਿਹਾਸ ਨੂੰ ਭੁੱਲ ਜਾਂਦੇ ਹਾਂ, ਦੇਖੋ ਗੁਰੂ ਸਾਹਿਬ ਦੇ ਨਾਲ ਕਿੰਨਾ ਪ੍ਰੇਮ ਸੀਗਾ ਉਹਨਾਂ ਪਿਆਰਿਆਂ ਦਾ ਉਸ ਮਾਝੇ ਦੀ ਧਰਤੀ ਦੇ ਲਈ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਕਿੱਦਾਂ ਸ਼ਹੀਦੀ ਪਾਉਣ ਦੇ ਲਈ ਆ ਗਏ ਔਰ ਸਤਿਗੁਰੂ ਅੱਗੇ ਸੀਸ ਭੇਟ ਕਰਤਾ। ਐਸੀ ਨਗਰੀ ਦੇ ਵਿੱਚ ਇੰਨਾ ਪਿਆਰ ਤੇ ਅਸੀਂ ਉਹਨਾਂ ਨੂੰ ਭੁੱਲਦੇ ਜਾਈਏ। ਅੱਜ ਸ਼ਹੀਦਾਂ ਸਾਹਿਬ ਦੇ ਬਾਹਰ ਚੁਪਹਿਰਾ ਤੇ ਕੱਟਿਆ ਜਾਂਦਾ, ਜਦੋਂ ਕਿਸੇ ਨੂੰ ਇਤਿਹਾਸ ਪੁੱਛੋਗੇ ਨਹੀਂ ਪਤਾ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਸੜਕ ਹੀ ਨਹੀਂ ਕਦੀ ਬਣੀ। ਤੁਸੀਂ ਦੇਖੋ ਕਾਰ ਸੇਵਾ ਵਾਲੇ ਮਹਾਂਪੁਰਸ਼ ਬਣਾ ਰਹੇ ਵੀ ਸਾਡੀਆਂ ਨਾਕਾਮੀਆਂ ਵਾ। ਔਰ ਤੁਸੀਂ ਇਦਾਂ ਹੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਕਿਤੇ ਵੀ ਚੱਲ ਜਾਓ, ਕਿਸੇ ਨੂੰ ਪੁੱਛ ਲਓ ਵੀ ਚੱਪੜ ਚਿੜੀ ਕਿੱਥੇ, ਉਹਨਾਂ ਨੂੰ ਪਤਾ ਹੀ ਨਹੀਂ। ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ, ਉਹ ਵੀ ਨਹੀਂ ਪਤਾ, ਕਈ ਲੋਕ ਪੰਜ ਕਹੀ ਜਾਂਦੇ ਆ। ਕਾਰਨ ਕੀ ਆ ਕਿ ਅੱਜ ਸਾਡੀ ਕੌਮ ਨੂੰ ਉਹ ਇਤਿਹਾਸ ਤੇ ਉਹ ਵਿਰਾਸਤਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਵਰਲਡ ਦੇ ਵਿੱਚ ਸਿੱਖ ਕੌਮ ਦਾ ਇੱਕ ਐਸਾ ਰਾਜਾ ਹੋਇਆ ਜਿਹੜਾ ਸਿੱਖ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਨੂੰ ਦੁਨੀਆ ਯਾਦ ਕਰਦੀ ਔਰ ਵਰਲਡ ਯਾਦ ਕਰਦਾ, ਕਹਿੰਦਾ ਐਸਾ ਜਰਨੈਲ ਕੋਈ ਨਹੀਂ ਹੋਇਆ ਜਿਹਨੂੰ ਅਮਰੀਕਾ ਫਤਿਹ ਨਹੀਂ ਕਰ ਪਾਇਆ। ਉਸ ਰਾਜ ਨੂੰ ਜਿਹੜਾ ਫਤਿਹ ਕਰਨ ਵਾਲਾ ਹਰੀ ਸਿੰਘ ਨਲੂਆ ਜਰਨੈਲ ਜਿਹੜਾ ਸਿੱਖ ਸੀਗਾ, ਤੇ ਐਸੇ ਜਰਨੈਲਾਂ ਨੂੰ ਜਦੋਂ ਅਸੀਂ ਯਾਦ ਹੀ ਨਹੀਂ ਰੱਖਾਂਗੇ, ਅੱਜ ਸਾਡਾ ਤਖਤ ਕਿੱਥੇ ਪਿਆ ਵਾ, ਉੱਥੇ ਜਾ ਕੇ ਵੀਡੀਓ ਬਣਾਉਂਦੇ ਆ, ਉੱਥੇ ਕੋਹੀਨੂਰ ਨੂੰ ਦੇਖ ਕੇ ਵੀਡੀਓ ਬਣਾਉਂਦੇ ਆ। ਉਹ ਤਖਤ ਸਾਨੂੰ ਇਹ ਦਿਖਾਉਂਦਾ ਵਾ ਵੀ ਤੁਸੀਂ ਇਹਦੇ ਵਾਰਸ ਸੀ, ਤੁਸੀਂ ਕਿਹੜੇ ਬੰਨੇ ਤੁਰ ਪਏ ਹੋ, ਤਾਂ ਹੀ ਇੰਗਲੈਂਡ 'ਚ ਪਿਆ। ਅੱਜ ਸਾਡੀ ਕੌਮ, ਜਿਹੜੇ ਸਾਡੇ ਲੋਕ ਧਰਨਿਆਂ ਤੱਕ ਸੀਮਤ ਰਹਿ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਇਨਸਾਫ ਨਹੀਂ ਹੋਇਆ, ਕੋਈ ਨਹੀਂ ਕਿਸੇ ਨੇ ਪੁੱਛਿਆ, ਸਰਕਾਰਾਂ ਬਣ ਗਈਆਂ, ਚਲ ਗਈਆਂ। ਇੱਦਾਂ ਹੀ ਮਹਾਰਾਸ਼ਟਰ ਦੇ ਵਿੱਚ ਸਾਡੇ ਦਖਲਅੰਦਾਜ਼ੀ ਸ਼ੁਰੂ ਕਰਤੀ ਤਖਤਾਂ ਦੇ ਵਿੱਚ। ਕਾਰਨ ਕੀ ਹੈ? ਸਾਡਾ ਏਕਾ ਨਾ ਹੋਣਾ। ਸਾਡੀ ਕੌਮ ਜਿਹੜੀ ਆ, ਅੱਜ ਦੇਖੋ ਟਿਕਟੌਕ ਤੇ ਵੀਡੀਓ ਬਣਾਈ ਜਾਂਦੀ ਆ, ਸਾਡੇ ਗੁਰੂ ਘਰਾਂ ਦੇ ਵਿੱਚ ਵੀਡੀਓ ਬਣਾਈਆਂ ਜਾਂਦੀਆਂ। ਜੇਕਰ ਅਸੀਂ ਇਹ ਵਿਰਾਸਤ ਨੂੰ ਆਪਣੀ ਨੂੰ ਨਾ ਸਾਂਭਿਆ ਤੇ ਆਉਣ ਵਾਲਾ ਸਮਾਂ ਫਿਰ ਜਿਹੜਾ ਵਾ ਉਹ ਤੇ ਤੁਹਾਨੂੰ ਦਿਖਣ ਹੀ ਡਿਆ ਕਿ ਜਿਸ ਹਿਸਾਬ ਦੇ ਨਾਲ ਸਾਡੀ ਸਟੇਟ ਦੇ ਵਿੱਚ ਸਾਡੇ ਹੀ ਲੋਕਾਂ ਦੇ ਗਲ ਪਿਆ ਜਾ ਰਿਹਾ। ਤੇ ਫਿਰ ਜਿੱਦਾਂ ਅੱਜ ਸ਼ੇਰੇ ਪੰਜਾਬ ਦੇ ਰਾਜ ਨੂੰ ਯਾਦ ਕਰਦੇ ਹਾਂ, ਅਸੀਂ ਇਸੇ ਪੰਜਾਬ ਨੂੰ ਯਾਦ ਕਰਿਆ ਕਰਾਂਗੇ ਕਿ ਇੱਕ ਪੰਜਾਬ ਹੁੰਦਾ ਸੀ, ਉਹਦੇ ਇੰਨੇ ਦਰਿਆ ਹੁੰਦੇ ਸੀ। ਹੁਣ ਦਰਿਆਵਾਂ ਦੇ ਵਿੱਚ ਗੰਦ ਕੌਣ ਪਾਉਣ ਡਿਆ? ਜਾ ਕੇ ਤੁਸੀਂ ਦੇਖੋ ਦੇਵੀ ਦੇਵਤਿਆਂ ਦਾ ਕਿੱਦਾਂ ਨਿਰਾਦਰ ਹੋਣ ਡਿਆ, ਕੈਂਸਰ ਕਿੱਦਾਂ ਫੈਲਣ ਡਈ, ਕੀ ਕੁਛ ਹੋਣ ਡਿਆ। ਪਰ ਕਮ ਸੇ ਕਮ ਅਸੀਂ ਉਸ ਦਸਵੇਂ ਪਾਤਸ਼ਾਹ ਨੂੰ ਜਵਾਬ ਦਈਏ। ਇਹ ਦਸਤਾਰ ਮੈਂ ਦੇਖ ਰਿਹਾ ਸੀ ਇੱਕ ਵੀਡੀਓ 'ਚੋਂ ਲਾਹ ਕੇ ਇੱਦਾਂ ਸੁੱਟ ਰਿਹਾ ਇੱਕ ਦੂਜੇ ਲਈ। ਦਸਤਾਰ ਦੇ ਲਈ 365 ਦਿਨ ਕੁਰਬਾਨੀਆਂ ਹੋਈਆਂ।
ਦਸਵੇਂ ਪਾਤਸ਼ਾਹ ਨੇ ਸਾਰਾ ਕੁਝ ਵਾਰਤਾ, ਰੱਖਿਆ ਹੀ ਕੁਛ ਨਹੀਂ ਆਪਣੇ ਕੋਲ। ਕਮ ਸੇ ਕਮ ਇਹਦੀ ਅਹਿਮੀਅਤ ਸਮਝੇ। ਜੇ ਮੈਂ ਉਦੋਂ ਉਤਰਿਆ ਸੀ, ਇਨਸਾਨੀਅਤ ਦੇ ਨਾਤੇ ਇਸ ਪੱਗ ਕਰਕੇ ਉਤਰਿਆ ਸੀ, ਉਹ ਦਸਵੇਂ ਪਾਤਸ਼ਾਹ ਦੇ ਕਰਕੇ ਉਤਰਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਸਾਰਾ ਕੁਝ ਵਾਰਤਾ। ਜੇ ਅੱਜ ਅਸੀਂ ਆਪਣੀ ਪੱਗ ਦੀ ਰੱਖਿਆ ਨਹੀਂ ਕਰ ਸਕਦੇ ਤੇ ਫਿਰ ਕਿਤੇ ਨਹੀਂ। ਕਮ ਸੇ ਕਮ ਮੈਨੂੰ ਵੀ ਮਹਿਸੂਸ ਹੁੰਦਾ ਕਿ ਮੇਰੇ ਲੋਕ ਜਿਹੜੇ ਆ ਉਹ ਕਿਹੜੇ ਬੰਨੇ ਤੁਰੇ ਜਾਂਦੇ। ਆਪਣੇ ਪੰਜਾਬ ਨੂੰ ਭਰਾਓ ਸਾਂਭੋ, ਕਿਉਂਕਿ ਆਪਣੀ ਵਿਰਾਸਤ ਨੂੰ ਜੇ ਅਸੀਂ ਨਹੀਂ ਸਾਂਭਾਂਗੇ ਤੇ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਭਿਆਨਕ ਆ। ਅੱਜ ਸਾਨੂੰ ਇੱਕ ਹੋਣ ਦੀ ਲੋੜ ਆ, ਟਿਕਟੌਕ ਤੇ ਵੀਡੀਓ ਬਣਾਉਣ ਦੀ ਲੋੜ ਨਹੀਂ। ਸਮਾਜ ਦੇ ਵਿੱਚ ਚੰਗੀ ਸਿਰਜਣਾ ਕਰਨ ਦੇ ਵਿੱਚ ਯੋਗਦਾਨ ਪਾਈਏ। ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਅਵੇਅਰ ਵੀ ਹੋਣ ਡਏ ਆ, ਔਰ ਜਿਹੜੇ ਲੋਕ ਸਾਨੂੰ ਸਹੀ ਬੰਨੇ ਜੋੜਨ ਦੇ ਵਿੱਚ ਵੀ ਕੁਝ ਲੋਕ ਯੋਗਦਾਨ ਪਾਉਂਦੇ, ਕੁਝ ਚੰਗੇ ਲੀਡਰ ਵੀ ਹੈਗੇ ਜਿਹੜੇ ਚੰਗੇ ਉਪਰਾਲੇ ਕਰਦੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਹੈਗੇ ਆ। ਪਰ ਜਿੱਥੇ ਮੀਡੀਆ ਦਾ ਅੱਜ ਅਹਿਮ ਰੋਲ ਆ ਨਾ, ਉਹ ਮੀਡੀਆ ਬੜੇ ਵਧੀਆ ਤਰੀਕੇ ਨਾਲ ਨਿਭਾ ਰਿਹਾ, ਬਹੁਤ ਸਾਰੇ ਉਪਰਾਲੇ ਕਰ ਰਿਹਾ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਨਸਾਨੀਅਤ ਦੇ ਨਾਤੇ ਇੱਕ ਦੂਜੇ ਦੇ ਨਾਲ ਖਲੋਈਏ ਔਰ ਪੰਜਾਬ ਔਰ ਦੇਸ਼ ਦੇ ਲਈ ਹਮੇਸ਼ਾ ਅੱਗੇ ਆਈਏ।
ਬਿਲਕੁਲ, ਪੰਜਾਬ ਹੁਣ ਪਹਿਲਾਂ ਵਾਂਗ ਨਹੀਂ ਰਿਹਾ। ਇਹ ਸ਼ੁਰੂਆਤ ਦੇ ਵਿੱਚ ਵੀ ਮੈਂ ਕਿਹਾ ਸੀ ਤੇ ਕਿਤੇ ਨਾ ਕਿਤੇ ਹੁਣ ਲੋੜ ਹੈ ਸਾਨੂੰ ਪੰਜਾਬ ਨੂੰ ਸਾਂਭਣ ਦੀ। ਸੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਪੰਜਾਬੀਆਂ ਦਾ ਏਕਾ ਵੀ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ। ਹੁਣ ਪੰਜਾਬ ਪਹਿਲਾਂ ਵਾਂਗ ਨਹੀਂ ਰਿਹਾ। ਇਹ ਸ਼ੁਰੂਆਤ ਦੇ ਵਿੱਚ ਮੈਂ ਗੱਲ ਇਸੇ ਕਰਕੇ ਕਹੀ ਸੀ ਕਿਉਂਕਿ ਪੰਜਾਬ ਦੇ ਲੋਕ ਵੀ ਹੁਣ ਗੂੜ੍ਹੀ ਨੀਂਦ ਜਾਣ ਬੁੱਝ ਕੇ ਸੁੱਤੇ ਪਏ ਨੇ ਤੇ ਜਾਗਣ ਦੀ ਕੋਸ਼ਿਸ਼ ਵੀ ਨਹੀਂ ਕਰ ਰਹੇ। ਕਿਤੇ ਨਾ ਕਿਤੇ ਇੰਜ ਜਾਪਦਾ ਹੈ ਕਿ ਜਿਵੇਂ ਪੰਜਾਬ ਦੇ ਲੋਕ ਆਪਣੇ ਪੰਜਾਬ ਨੂੰ ਭੁੱਲ ਗਏ ਹੋਣ। ਪੰਜਾਬ ਜਿਹੜਾ ਹੈ ਉਹ ਕਿਸੇ ਸਮੇਂ ਆਪਣੀ ਨਰੋਈ ਸਾਦੀ ਖੁਰਾਕ ਕਰਕੇ ਵੀ ਜਾਣਿਆ ਜਾਂਦਾ ਸੀ। ਪੰਜਾਬ ਦਾ ਜਿਹੜਾ ਪਾਣੀ ਹੈ ਉਸ ਨੂੰ ਅੰਮ੍ਰਿਤ ਕਿਹਾ ਜਾਂਦਾ ਸੀ ਕਿਸੇ ਵੇਲੇ, ਪਰ ਹੁਣ ਜਿਹੜਾ ਪੰਜਾਬ ਹੈ ਉਹ ਪੰਜਾਬ ਨਹੀਂ ਰਿਹਾ। ਹਾਲਾਂਕਿ ਸਾਨੂੰ ਹੁਣ ਜਾਗਣ ਦੀ ਲੋੜ ਹੈ। ਜੇਕਰ ਅਸੀਂ ਹੁਣ ਵੀ ਨਾ ਜਾਗੇ ਤਾਂ ਆਉਣ ਵਾਲੀ ਤਸਵੀਰ ਪੰਜਾਬ ਦੀ ਕਿਹੋ ਜਿਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਫਿਲਹਾਲ ਜਾਗੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰਾਂ ਲੋਕਾਂ ਤੱਕਰ ਵੀ ਇਹ ਜਾਣਕਾਰੀ ਪਹੁੰਚਦਾ ਹੋ ਸਕੇ ਤੇ ਹੋਰ ਪੰਜਾਬੀ ਜਿਹੜੇ ਨੇ ਉਹ ਵੀ ਜਿਹੜੇ ਗੂੜ੍ਹੀ ਨੀਂਦ ਸੁੱਤੇ ਹੋਏ ਨੇ ਉਹ ਜਾਗ ਸਕਣ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.